ਤੂੰ ਗੱਲਾਂ ਕਿਹੜੀਆਂ ਕਰਦੀ ਐ? 2.5 ਕਿੱਲੇ ਮੇਰੇ ਨਾਂ ਨੇ, ਜੇ ਮੈਂ ਆਪਦੇ ਤੇ ਆ ਗਈ ਤੇਰੇ ਬਾਲ ਸਾਰੇ ਕੱਢ ਦੂੰਗੀ।
ਨਾ ਬੇਬੇ, ਤੂੰ ਬਾਲ ਕੱਢਣ ਵਾਲੀ ਕਿੱਧਰੋਂ ਆ ਗਈ? 2.5 ਕਿੱਲੇ ਤੂੰ ਕਿੱਥੋਂ ਲੈ ਕੇ ਆਈ ਸੀ?
ਨਹੀਂ, ਤੂੰ ਮੇਰੇ ਨਾਲ ਜ਼ਮਾਨ ਉਡਾਉਣੀ ਐ ਤੂੰ?
ਮੈਂ ਜੜਾਉਣ
ਹੈਂ? ਤੂੰ ਮੇਰੇ ਨਾਲ ਜ਼ਮਾਨ ਉਡਾਉਣੀ ਐ? ਲੈ ਪਤਾ ਨਹੀਂ ਕਿੱਧਰ ਭੱਗ ਗਿਆ, ਰੋਟੀ ਖਾ ਕੇ ਗਿਆ, ਕਦੇ ਘੂਰੇ ਸੱਪਿਆ ਵੀ ਨਹੀਂ ਹੈਗਾ। ਆਲਾ ਕਹਿੰਦਾ ਲੈ ਦੋ ਤੇਰੀ ਗੌਰ ਨਹੀਂ ਕਰਦੇ ਗੇ। ਵੇ ਬਿੰਦਰਾ, ਬਿੰਦਰ ਨੂੰ ਹੀ ਕਹਿਣੀ ਆ, ਦੇਖ ਕੇ ਆਊਗਾ।
ਹਾਂ ਮਾਂ।
ਜੱਸੂ ਕਿੱਧਰ ਭੱਗ ਗਿਆ? ਤੜਕੇ ਤੇ ਰੋਟੀ ਖਾ ਕੇ ਗਿਆ, ਹਜੇ ਤੱਕ ਆਇਆ ਨਹੀਂ।
ਅੱਗੇ ਤਾਂ ਕਿਤੇ ਨਾ ਗਿਆ ਨਹੀਂ ਬਾਹਰ, ਕਿੱਧਰ ਵਗ ਗਿਆ?
ਪਤਾ ਨਹੀਂ ਕਿਤੇ ਕਿਸੇ ਮੁੰਡੇ ਕੋਲ ਵਗ ਗਿਆ, ਹੈਰੀ ਕੋਲ ਨਾ ਵਗ ਹੋਵੇ ਜਾਂ ਤਾਂ। ਰੋਟੀ ਖਾ ਕੇ 9 ਵਜੇ ਦਾ ਗਿਆ, ਹਜੇ ਤੱਕ ਆਇਆ ਨਹੀਂ।
ਉਹ ਮਾਂ, ਮੈਂ ਤਾਂ ਮਾੜਾ ਇਹਨੂੰ ਘੂਰ ਦਿੰਦਾ ਹੁੰਦਾ। ਹਾਂ, ਮੈਂ ਹੈਰੀ ਕੋਲ ਹੀ ਗਿਆ ਹੋਣਾ, ਅੱਜ ਐਤਵਾਰ ਹੈ ਨਾ, ਫਿਰ ਉਹਦੇ ਕਰਕੇ ਵਗ ਗਿਆ, ਛੁੱਟੀ ਅੱਜ, ਹੋਰ ਤਾਂ ਨਹੀਂ ਕਿੱਧਰ ਜਾਣਾ ਹੈਗਾ।
ਵੇ ਗਿਆ ਤਾਂ ਪੁੱਤ ਹੈਰੀ ਕੋਲ ਹੀ ਹੋਊਗਾ, ਹੁਣ ਫਿਰ ਵੀ ਮੈਨੂੰ ਟੈਨਸ਼ਨ ਜੀ ਰਹਿੰਦੀ ਆ। ਆਲਾ ਕਹਿੰਦਾ ਦੋ ਤਾਂ ਰੱਖਿਆ ਦੀ ਗੌਰ ਨਹੀਂ ਕਰਦੇ ਇਹ।
ਚੱਲ ਬੇਬੇ, ਹੈਰੀ ਕੋਲ ਹੀ ਗਿਆ ਹੋਣਾ, ਤੂੰ ਬੜਾ ਵਹਿਮ ਜਿਹਾ ਕਰੀ ਉਹਨੂੰ, ਮੈਂ ਜਾ ਆਉਣਾ ਮਾੜਾ ਜਿਹਾ, ਨੇੜੇ ਹੀ ਹੈ ਘਰ, ਸੱਦ ਲਿਆਉਣਾ।
ਚੱਲ ਜਾਇਆ ਪੁੱਤ ਫਿਰ, ਜਾਇਆ।
ਹੋਰ ਉਹਦੇ ਕੋਲ ਹੀ ਗਿਆ ਹੋਣਾ, ਹੋਰ ਤਾਂ ਨੀ ਕਿੱਧਰ ਜਾਣਾ, ਹੋਰ ਤਾਂ ਕਿਸੇ ਨੇ ਉੱਠੀ ਬੈਠੀ ਹੈ ਹੀ ਨਹੀਂ ਉਹਦੀ ਜ਼ਮੀਨ।
ਹੋਰ ਇੰਦਰ ਤਾਂ ਬਥੇਰਾ ਮੋਹ ਕਰਦਾ, ਕਰੇ ਵੀ ਕਿਵੇਂ ਨਾ ਭਾਣਜਾ ਉਹਦਾ। ਗੱਲ ਕਰ ਕਦੇ ਕਦੇ ਕੁਲਵਿੰਦਰ ਹੋਰ ਹੀ ਗੱਲਾਂ ਜੀਆਂ ਕਰ ਜਾਂਦੀ ਆ। ਬਿੰਦਰ ਤਾਂ ਭਾਈ ਵਾਧੂ ਮੋਹ ਕਰਦਾ ਮੇਰੇ ਦੋਤੇ ਦਾ। ਹਾਂ
ਲੈ ਬਿਆ, ਇੱਕ ਸੂਟ ਜਿਹਾ ਰਹਿ ਗਿਆ ਸੀ, ਤੈਅ ਲਾ ਦੇ।
ਲਿਆ ਲਾ ਦਿੰਨੀ ਆ।
ਤੇ ਬਿੰਦਰ ਕਿੱਧਰ ਵਗ ਗਿਆ ਬੇਬੇ?
ਬਿੰਦਰ ਤਾਂ ਮੈਂ ਨਾ ਹੈਰੀ ਕੋਲੇ ਭੇਜਿਆ। ਜੱਸੂ ਤੜਕੇ ਦਾ ਗਿਆ 9 ਵਜੇ ਦਾ ਰੋਟੀ ਖਾ ਕੇ, ਮੁੜ ਕੇ ਘਰੇ ਨਹੀਂ ਆਇਆ। ਫਿਰ ਐ ਮੈਂ ਤੈਨੂੰ ਪਤਾ ਅਗਲਾ ਕਹਿ ਦਿੰਦਾ ਲੈ ਦੋਤੇ ਦੀ ਗੌਰ ਨਹੀਂ ਕਰਦੇ, ਰੱਖ ਤਾਂ ਲਿਆ।
ਅੱਛਾ, ਹਾਂ ਚੱਲ ਉਹ ਤਾਂ ਠੀਕ ਹੈ ਬੇਬੇ।
ਫਿਕਰ ਜਿਹਾ ਹੋਇਆ ਪਿਆ।
ਮੈਂ ਤਾਂ ਐਂ ਕਹਿੰਦੀ ਸੀ, ਮੈਂ ਤਾਂ ਬਿੰਦਰ ਨੂੰ ਉਹ ਸੂਟ ਫੜਨ ਭੇਜਣਾ ਸੀਗਾ, ਬਣਾਤਾ ਹੋਊ, ਕਈ ਦਿਨ ਹੋ ਗਏ।
ਚੱਲ ਆ ਜਾਣ ਦੇ ਪੁੱਤ, ਫਿਰ ਜਾ ਆਊਗਾ।
ਹਾਂ, ਉਹ ਆਈ ਨਹੀਂ ਪਤਾ ਉਧਰ ਉਧਰ ਖੇਤ ਨਾ ਵਗ ਜੇ ਕਿਤੇ।
ਤੇ ਕੋਈ ਨਹੀਂ, ਫਿਰ ਕਿਸੇ ਨੂੰ ਹੋਰ ਭੇਜ ਦਾਂਗੇ।
ਹਾਂ
ਜੇ ਆਪਣਾ ਜੱਸੂ ਹੀ ਆ ਗਿਆ ਉਸ ਨੂੰ ਭੇਜ ਦਾਂਗੇ, ਲੱਗ ਜੂ ਆਖੇ, ਕੁਛ ਨਹੀਂ ਕਹਿੰਦਾ।
ਹਾਂ, ਚੱਲ ਦੇ, ਠੀਕ ਹੈ।
ਇੰਨਾ ਮਹਿੰਗਾ ਲੈਤਾ ਤੀ, ਫਿੱਟ ਵੀ ਗਿਆ। ਜਾਏ ਖਾਣੇ ਦੇਣ ਵੇਲੇ ਤਾਂ ਕਹਿੰਦੇ ਨੇ ਨਾ ਬੇਬੇ ਫਿੱਟਦਾ ਨਹੀਂ ਹੈਗਾ, ਨਾ ਇਹ ਤੇ ਬੂਰ ਉੱਠੇ, ਆ ਹੋ ਗਿਆ ਖਰਾਬ, ਰੰਗ ਲਿੱਕੜ ਵੀ ਗਿਆ। ਕੀ ਕਰੂ ਕੋਈ ਕੱਪੜਾ ਲੈ ਕੇ ਅੱਜ ਕੱਲ ਨਾ ਦਿੰਦੇ ਬਥੇਰਾ ਮਹਿੰਗਾ ਨੇ, ਸਸਤਾ ਕੱਪੜਾ ਨਹੀਂ ਰਿਹਾ, ਨਾ ਪਾਏ ਬਿਨਾ ਸਰਦਾ, ਨੰਗ ਤਾਂ ਢਕਣੀ ਪੈਂਦਾ ਭਾਈ।
ਖੇਡਣ ਵੀ ਨਹੀਂ ਜਾਣ ਦਿੰਦੇ। ਕੋਈ ਜਵਾਕ ਆ, 10 ਮਿੰਟ ਖੇੜੇ ਹੋਊ ਬਾਹਰੇ, ਐਂ ਕੀ ਹੁੰਦਾ। ਮੈਨੂੰ ਪੱਕਾ ਪਤਾ ਮਾਮੀ ਨੇ ਭੇਜਿਆ ਹੋਊ।
ਕੀ ਹੋ ਗਿਆ, ਬੋਲਦਾ ਹੋਣਾ?
ਨਾਨੀ ਕੀ ਬੋਲਣਾ ਸੀ, ਮਾਮਾ ਮੇਰੇ ਮਗਰੀ ਭੇਜਤਾ।
ਵੇ ਉਹ ਤਾਂ ਮੈਂ ਹੀ ਕਹਤਾ ਬਿੰਦਰ ਨੂੰ ਬੈਠੀ ਬੈਠੀ ਨੇ, ਮੈਂ ਕਿਹਾ ਤੂੰ ਜੱਸੂ ਨੂੰ ਦੇਖ ਆ, ਕਦ ਆ ਗਿਆ? ਮੈਂ 9 ਵਜੇ ਦਾ ਗਿਆ ਰੋਟੀ ਖਾ ਕੇ।
ਮੈਂ ਤਾਂ ਨਾਨੀ ਹਜੇ ਹੋਰ ਬੈਠਣਾ ਸੀਗਾ ਹੈਰੀ ਕੋਲ ਘੰਟਾ, ਤੁਸੀਂ ਊਈਂ ਮੇਰੇ ਮਾਮੇ ਨੂੰ ਮਗਰ ਭੇਜਤਾ। ਚੰਗਾ ਹੁਣ ਚਾਹ ਬਣਾ ਕੇ ਲਿਆ।
ਮੈਂ ਤੇਰੀ ਮਾਮੀ ਨੂੰ ਕਹਿ ਦਿੰਨੀ ਆ।
ਨਾ ਨਾ, ਤੂੰ ਚਾਹ ਬਣਾ ਕੇ ਲਿਆ।
ਕੀ ਗੱਲ?
ਗੱਲ ਤਾਂ ਕੀ ਹੋਣੀ ਹੈ ਨਾਨੀ, ਜਿੱਦੇ ਤਾਂ ਮੈਂ ਚਾਹ ਪੀਣੀ ਹੁੰਦੀ ਆ, ਮੇਰੀ ਮਾਮੀ ਜਮੀ ਨਹੀਂ ਉਹ ਚ ਦੁੱਧ ਪਾਉਂਦੀ ਹੈਗੀ, ਜਮੀ ਨਹੀਂ ਸਵਾਦ ਬਣਾਉਂਦੀ। ਜਿੱਦੇ ਆਪਾਂ ਸਾਰਿਆਂ ਨੇ ਪੀਣੀ ਹੁੰਦੀ ਜਾਂ ਮੇਰਾ ਮਾਮਾ ਘਰੇ ਹੋਵੇ, ਉਹਦੇ ਨਾਲ ਤਾਂ ਦੁੱਧ ਪੂਰਾ ਵਧੀਆ ਪਾਓ, ਨਾਲੇ ਉਹ ਬਾਲਾ ਵਧੀਆ ਦਬਾਉਂਦੀ ਆ। ਮੈਨੂੰ ਤਾਂ ਭੱਬਲ ਪੱਤੀ ਜੀ ਕਰਕੇ ਦੇ ਦਿੰਦੀ ਆ।
ਵੇ ਨਾ ਵੇ ਜੱਸੂ, ਤੈਨੂੰ ਹੀ ਲੱਗਿਆ, ਉਹੀ ਬਹਿ ਪੈ ਗਿਆ ਪੁੱਤ, ਵਧੀਆ ਬਣਾਉਂਦੀ ਆ ਚਾਹ ਪਾਣੀ ਤਾਂ।
ਊਂ ਤਾਂ ਕਿਉਂ ਲੱਗਿਆ ਨਾਨੀ, ਤੈਨੂੰ ਦਿਖਾਊਂ ਮੈਂ ਕਦੇ ਕੋਈ ਨਾ ਫਿਰ।
ਅੱਛਾ ਐਂ ਕਰਦੀ ਆ।
ਹਾਂ
ਲੈ ਚੰਗਾ ਪੁੱਤ, ਫਿਰ ਮੈਂ ਬਣਾ ਲਿਆਉਣੀ ਆ।
ਹਾਂ ਨਾਨੀ, ਲਿਆ ਕੇ ਦੇ।
ਜੇ ਤੇਰੀ ਮਾਮੀ ਦੀ ਚਾਹ ਨਹੀਂ ਪਸੰਦ ਆਉਂਦੀ, ਮੈਂ ਬਣਾ ਲਿਆਉਣੀ ਆਗੀ। ਐ ਹੁਣ ਦੋ ਤਾਂ ਤੈਨੂੰ ਭੁੱਖਾ ਮਾਰਨਾ।
ਤੇਰੀ ਚਾਹ ਮੇਰੇ ਪੂਰੀ ਪਸੰਦ ਆ ਨਾਨੀ, ਤੂੰ ਹੀ ਲਿਆ ਬਣਾ ਕੇ।
ਲੈ ਮੈਂ ਲਿਆ ਦਨੀ ਬਣਾ ਕੇ, ਕੋਈ ਨਾ।
ਲੈ ਨਾਨੀ ਗੱਲਾਂ ਹੀ ਤਾਂ ਸੁਣਨ ਲੱਗ ਗਈ, ਜੇ ਆਈਂ ਸੁਣੀ ਗਈ ਮਾਮੀ ਦੀ ਤਾਂ ਅਸੀਂ ਰੀਲ ਬਣਾ ਲਾਂਗੇ।
ਮੈਂ ਜੱਸੂ ਦੀ ਗੱਲ ਤੇ ਨਾ ਯਕੀਨ ਨਹੀਂ ਕਰਦੀ, ਕਿਤੇ ਸੱਚੀ ਮੁੱਚੀ ਤਾਂ ਨਹੀਂ ਇਹੋ ਜਿਹੀ ਗੱਲ ਹੈਗੀ, ਕੋਈ ਫਰਕ ਰੱਖਦੀ ਹੋਵੇ ਮੁੰਡੇ ਨਾਲ। ਚੱਲ ਚਾਹ ਦਾ ਕੀ ਬਣਾਉਣਾ, ਦੁੱਧ 'ਚ ਪੱਤੀ ਪਾ ਦਿੰਦੀ ਆ ਮੈਂ ਜਵਾਕ ਨੂੰ। ਦੇਖਦੀ ਆ ਚੋ, ਲੈ ਆਹ ਪਿਆ ਦੁੱਧ ਕੱਢਿਆ ਅੱਡੋ ਅੱਡੀ, ਇਹ ਚੋਂ ਪਾ ਲੈਣੀ ਆ ਦੋ ਤਿੰਨ। ਹੁਣ ਚਾਹ ਦਾ ਨਹੀਂ ਪਿਆਉਣੀ, ਦੁੱਧ ਹੀ ਪਿਆਉਂਗੀ ਜਦੋਂ ਪਿਆਉਂ। ਹੱਥ ਨੇ ਗਰਮ ਨਾ ਕਰਨਗੇ, ਆਪੀ ਕੱਚੀ ਲੱਸੀ ਕਰ ਲੈਣਗੇ, ਰੋਟੀ ਖਾ ਲੈਣਗੇ। ਦੁੱਧ ਨਾਲ ਕਿਹੜਾ ਕੋਈ ਜ਼ਰੂਰੀ ਹੈ, ਦੋ ਤਿੰਨ ਤਾਂ ਨਹੀਂ ਭੁੱਖਾ ਮਾਰਨਾ ਜਵਾਕ ਨੂੰ। ਆ ਕਿੱਥੋਂ ਜੋ ਚੱਲਦਾ ਹੈ, ਇੱਕ ਤਾਂ ਮੈਨੂੰ ਇਹਦਾ ਭੇਤ ਨਹੀਂ। ਆ ਚੱਲ ਪਿਆ, ਹੋਰ ਹੁਣ ਬਣ ਜੂ ਜਵਾਕ ਨੂੰ ਦੁੱਧ ਹੀ ਘੁੱਟ ਪਿਆਵਾਂ। ਲੈ ਅੰਦਰ ਹੀ ਬੋਲ ਮਾਰ ਲੈਣੀ ਆ, ਬਾਹਰ ਤਾਂ ਗਰਮੀ ਆ। ਬੇ ਜੱਸੂ ਆ ਜਾ ਪੁੱਤ, ਦੁੱਧ ਬਣ ਗਿਆ ਪੀ ਲੈ। ਹੋਰ ਜਵਾਕ ਨੂੰ ਦੁੱਧ ਹੀ ਬਣਾਤਾ।
ਦੁੱਧ ਬਣਾ ਲੈ ਨਾਨੀ।
ਹਾਂ ਪੁੱਤ ਆ ਜਾ।
ਲੈ ਫੜਾ ਨਾਨੀ।
ਲੈ ਪੁੱਤ ਹੱਥ ਨਾ ਮੱਚ ਜੇ। ਮੈਂ ਤਾਂ ਉਹ ਚੁੱਲ੍ਹੇ ਤੇ ਬਣਾ ਜਿਹੜਾ ਬਿਜਲੀ ਵਾਲਾ ਹੈ, ਉਸ ਦੀ ਬਣਾ ਲਈ ਫਿਰ।
ਨਾ ਵਧੀਆ ਕੀਤਾ ਨਾਨੀ। ਤੂੰ ਬਣਾ ਤਾਂ ਦਿੱਤਾ, ਮਾਮੀ ਤਾਂ ਮੈਨੂੰ ਕੁਝ ਵੀ ਨਹੀਂ ਕਰਕੇ ਦਿੰਦੀ ਕਰ।
ਮੈਂ ਕਿਹਾ ਮੇਰੇ ਦੁੱਧ ਨੂੰ ਦੁੱਧ ਦੁੱਧ ਬਣਾਇਆ। ਮੈਂ ਕਿਹਾ ਐ ਕਹੀ ਜਾਂਦਾ ਜੱਸੂ, ਮਾਮੀ ਵਧੀਆ ਨੀ ਚਾਹ ਬਣਾਉਂਦੀ, ਵਧੀਆ ਨੀ ਬਣਾਉਂਦੀ, ਦੁੱਧ ਹੀ ਬਣਾਤਾ ਮੈਂ ਤਾਂ।
ਕੱਲੀ ਚਾਹ ਨਹੀਂ ਨਾਨੀ, ਰੋਟੀ ਟੁੱਕ ਵੀ ਐਂ ਕਰਦੀ ਆ ਉਹ।
ਅੱਛਾ ਫਿਰ ਮੈਨੂੰ ਨਹੀਂ ਪਤਾ ਲੱਗਿਆ।
ਹਾਂ, ਤੂੰ ਤਾਂ ਮੇਰੀ ਗੌਰ ਹੀ ਨਹੀਂ ਕਰਦੀ, ਸਾਰਾ ਕੁਝ ਮਾਮੀ ਤੇ ਸਿੱਟ ਰੱਖਿਆ।
ਹੁਣ ਗੌਰ ਕਰਿਆ ਕਰੂੰ ਫਿਰ ਮੈਂ, ਤੂੰ ਦੱਸ ਤਾਂ ਗੌਰ ਕਰਿਆ ਕਰੂੰ। ਮੈਨੂੰ ਨਹੀਂ ਪਤਾ ਸੀ ਪੁੱਤ ਵੀ ਉਹ ਪ੍ਰਧਾਨ ਬਣੀ ਬੈਠੀ ਐ। ਕੋਈ ਨਾ ਹੁਣ ਜੱਸੂ ਮੈਂ ਉਹਨੂੰ ਖਿੱਚ ਕੇ ਰੱਖਿਆ ਕਰੂੰ। ਨਾਲੇ ਪੁੱਤ ਪਿਲਸਣ ਆ ਜੂਗੀ ਮੇਰੀ, ਤੇ ਨਾਲੇ ਮੈਂ ਤੈਨੂੰ ਆਹ ਕੇਲਿਆਂ ਦਾ ਜੂਸ ਜਾਸ ਜਾਂ ਬਣਾ ਕੇ ਪਿਆ ਦਿਆ ਕਰੂੰਗੀ। ਬਥੇਰਾ ਮੇਰਾ ਦੋਹਤਾ ਮੈਨੂੰ ਪਿਆਰਾ ਹੈ।
ਲੈ ਮੈਂ ਤਾਂ ਐਂ ਆਈ ਸੀ, ਮੈਂ ਚਾਹ ਬਣਾਉਣੀ ਆ, ਚਾਹ ਬਣਾ ਲਈ ਬੇਬੇ?
ਨਹੀਂ ਬਣਾਤੀ ਮੈਂ ਤਾਂ।
ਕਿ ਬੇਬੇ ਅੱਗੇ ਤਾਂ ਮੈਂ ਚਾਹ ਮੈਂ ਬਣਾਉਂਦੀ ਹੁੰਦੀ, ਮੈਂ ਕਿਹਾ ਚੱਲ ਮੈਂ ਜਾਂਦੀ ਆ, ਮੈਂ ਤਾਂ ਕੰਮ ਸਾਰਾ ਵਿਚਾਲੇ ਛੱਡ ਕੇ ਆਈ, ਮੈਂ ਚਾਹ ਦਾ ਟਾਈਮ ਹੋਇਆ ਪਿਆਗਾ।
ਕੋਈ ਨਹੀਂ, ਜੇ ਮੈਂ ਬਣਾ ਲਈ ਫਿਰ ਕਿਹੜਾ ਤੂੰ ਜੁਰਮਾਨਾ ਲਾਉਣਾ ਹੈ। ਬਣਾਤੀ ਚਾਹ ਮੈਂ ਮੁੰਡੇ ਨੂੰ।
ਨਾ ਜੁਰਮਾਨੇ ਵਾਲੀ ਤਾਂ ਕੋਈ ਗੱਲ ਨੀ ਬੇਬੇ, ਮੈਂ ਤਾਂ ਉਹੀ ਪੁੱਛਦੀ ਆ, ਮੈਂ ਕਿਹਾ ਚੱਲ ਕੱਪ ਜਾਲੀ ਬੈਠਾ ਜੱਸੂ।
ਦੇਖ ਲੈ ਜੱਸੂ, ਔਖੀ ਹੋ ਗਈ।
ਹੈ ਤਾਂ ਨਾਨੀ ਦੁੱਧ ਦਾ ਨਹੀਂ ਪਤਾ ਲੱਗਿਆ, ਨਹੀਂ ਹੋਰ ਔਖੀ ਹੁੰਦੀ।
ਹੋਈ ਜਾਣਦੇ ਔਖੀ ਹੁੰਦੀ ਆ। ਮੈਂ ਆਪੇ ਪੁੱਤ ਗੌਰ ਨਾਲ ਚੀਜ਼ ਤੈਨੂੰ ਬਣਾ ਕੇ ਦਿਆ ਕਰੂੰਗੀ।
ਨਾਨੀ ਤਾਂ ਫਿਰ ਨਾਨੀ ਹੁੰਦੀ ਆ।
ਉਹੀ ਤਾਂ ਗੱਲ ਹੈ ਪੁੱਤ, ਤੂੰ ਮੇਰਾ ਦੋਹਤ ਹੈ, ਫਿਰ ਦੋਤੇ ਐਵੇਂ ਨਾਨੀ ਦੋਤੇ ਕੌਣ ਕਹੇ? ਪਿਆਰ ਇਹੀ ਜਿਹੀ ਚੀਜ਼ ਹੁੰਦੀ ਹੈ ਪੁੱਤ ਨਾਨੀ ਦੋਤੇ ਦੀ।
ਕੀ ਗੱਲਾਂ ਆਈਆਂ ਕਰੀ ਜਾਂਦਾ ਚਾਚੀ ਨਾਨੀ ਦੋਹਤਾ?
ਮੈਂ ਬਹਿ ਜਾਓ, ਤੁਸੀਂ ਮਾਰੋ ਗੱਲਾਂ।
ਉਹ ਠੀਕ ਦੀ ਜਵਾਕ?
ਹਾਂ ਠੀਕ ਹੈ ਚਾਚੀ, ਵਧੀਆ।
ਨੀ ਕਾਹਨੂੰ ਚਾਹ ਪਾਣੀ ਨੀ ਜੱਸੂ ਨੂੰ ਚੱਜ ਦੀ ਦਿੰਦੀ। ਮੈਂ ਤਾਂ ਜੱਸੂ ਨੇ ਮੈਨੂੰ ਤਾਂ ਅੱਜ ਦੱਸਿਆ ਹੈਗਾ। ਹੁਣ ਹਾਰ ਕੇ ਜਵਾਕ ਨੂੰ ਦੁੱਧ ਦੀ ਘੁੱਟ ਬਣਾ ਕੇ ਦਿੱਤੀ ਹੈਗੀ। ਮੁੰਡਾ ਨਾ ਮੈਂ ਵੀ ਅੱਖ ਵੀ ਲਿੱਸਾ ਕਿਉਂ ਹੋਈ ਜਾਂਦਾ, ਊਂ ਹੀ ਲੱਗਦੀ ਹੈ ਭੈਣੇ, ਉੱਤ ਉੱਤ ਮਿੱਠੀ ਐ, ਵਿੱਚੋਂ ਤਾਂ ਪੂਰੀ ਬੇਈਮਾਨਣਾ ਹੈ।
ਨਾ ਨਾ ਚਾਚੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਸੁਣੀ ਕਦੇ। ਕਿੰਨਾ ਚਿਰ ਹੋ ਗਿਆ ਜੱਸੂ ਨੂੰ ਆਏ ਨੂੰ, ਇਹੋ ਜਿਹਾ ਤਾਂ ਨਹੀਂ ਸੁਭਾਅ ਲੱਗਦਾ ਕੁਲਵਿੰਦਰ ਦਾ।
ਨਹੀਂ ਬਾਹਰ ਨਹੀਂ ਕਿਸੇ ਨੂੰ ਐ ਮਾੜਾ ਚੰਗਾ ਬੋਲਦੀ, ਉੱਤੋਂ ਮਿੱਠੀ ਐ ਨਾ ਫਿਰ।
ਬਾਹਰ ਤਾਂ ਨਹੀਂ ਬੋਲਦੀ ਕਿਸੇ ਨੂੰ ਮਾੜਾ?
ਨਾ, ਮੈਨੂੰ ਤਾਂ ਨਹੀਂ ਲੱਗਦੀ ਹੈਗੀ। ਮੇਰੇ ਕੋਲੇ ਵੀ ਕਦੇ ਉਹਨੇ ਕੋਈ ਚੰਗੀ ਮਾੜੀ ਗੱਲ ਇਹੋ ਜਿਹੀ ਜੱਸੂ ਬਾਰੇ ਕਦੇ ਕਰੀ ਨਹੀਂ।
ਮੈਨੂੰ ਅੱਜ ਦੱਸਿਆ ਵਿਚਾਰੇ ਨੇ, ਨਾਨੀ ਮੈਨੂੰ ਚਾਹ ਨਹੀਂ ਦਿੰਦੀ ਚੱਜ ਦੀ, ਜਦੋਂ ਮਾਮਾ ਹੁੰਦਾ ਉਦੋਂ ਮਾੜੇ ਜਿਹੇ ਦੁੱਧ ਪਾ ਦਿੰਦੀ, ਨਹੀਂ ਪਾਉਂਦੀ ਹੀ ਨਹੀਂ ਚੱਜ ਨਾਲ ਦੁੱਧ।
ਅੱਛਾ।
ਹੋਰ ਰੋਟੀ ਟੁੱਕਾ ਤਾਂ ਠੰਡਾ ਫੜਾ ਦਿੰਦੀ ਹੈ ਚੱਕ ਕੇ।
ਸੁਣੀ ਤਾਂ ਹੈ ਨਹੀਂ ਸੀ ਭਾਈ ਕਦੇ ਗੱਲ ਕੋਈ, ਸਾਡੇ ਕੋਲੇ ਵੀ ਨਹੀਂ ਕਦੇ ਕੋਈ ਕਰੀ ਹੈਗੀ ਉਹਨੇ ਗੱਲ ਇਹੋ ਜਿਹੀ।
ਕਾਹਨੂੰ ਔਖੀ ਹੋ ਗਈ ਵੀ ਦੋਤਾ ਕਿਉਂ ਰਹਿੰਦਾ ਨਹੀਂ। ਜਦੋਂ ਦੀ ਨਾ ਮੈਨੂੰ ਸੁਖਪ੍ਰੀਤ ਅੱਜ ਜੱਸੂ ਨੇ ਗੱਲ ਜੀ ਦੱਸੀ ਐ, ਮੈਂ ਤਾਂ ਘਬਰਾਹਟ ਜੀ ਹੋਣ ਲੱਗ ਗਈ। ਮੇਰੇ ਤਾਂ ਹੁਣ ਪਤਾ ਨਹੀਂ ਬਲੱਡ ਵਧੀਆ ਦਾ ਚਿੱਤ ਕਾਊ ਮਾਊ ਕਰੀ ਜਾਂਦਾ।
ਅੱਛਾ।
ਇੱਕ ਮੇਰਾ ਡਾਕਟਰ ਨੇ ਭੈਣੇ ਘਿਓ ਬੰਦ ਕੀਤਾ ਹੋਇਆ, ਉਹ ਮੈਂ ਪਾ ਲੈਨੀ ਆ ਕਦੇ ਨਾ ਕਦੇ।
ਨਾ ਚਾਚੀ, ਗੌਰ ਰੱਖਿਆ ਕਰ ਤੂੰ ਆਪਦੇ ਸਰੀਰ ਦੀ, ਤੇਰਾ ਸਰੀਰ ਭਾਰੀ ਹੈਗਾ ਮਾੜਾ ਜਿਹਾ, ਤੂੰ ਖੁਰਾਕ ਤੇ ਵੀ ਕੰਟਰੋਲ ਰੱਖਿਆ ਕਰ ਆਪਦਾ।
ਹੋਰ ਹੁਣ ਜਾ ਕੇ ਆਉਂਗੀ ਡਾਕਟਰ ਦੇ। ਨੀ ਕੀ ਕਰਾਂ, ਜਿਉਂਦੇ ਜੀ ਦਾ ਜੀ ਕਰਦਾ ਭੈਣੇ ਖਾਣ ਪੀਣ ਨੂੰ।
ਜੀ ਤਾਂ ਕਰਦਾ ਹੈ, ਤਾਂ ਤੇਰੀ ਗੱਲ ਮੰਨਦੇ ਆ।
ਦੁੱਧ ਵੀ ਪੀਂਦੇ ਆਪਾਂ, ਲੱਸੀਆਂ ਵੀ ਪੀਂਦੇ ਆ।
ਹੂੰ।
ਹੁਣ ਚਿੱਤ ਕਾਊ ਮਾਊ ਕਰੀ ਜਾਂਦਾ, ਪਤਾ ਨਹੀਂ ਬਾਹਲਾ ਘਬਰਾਹਟ ਆਈ ਜਾਂਦਾ ਹੈ।
ਅੱਛਾ।
ਮੈਂ ਤਾਂ ਪਤਾ ਨਹੀਂ, ਜੱਸੂ ਨੇ ਅੱਜ ਸਾਰੀਆਂ ਗੱਲਾਂ ਦੱਸੀਆਂ ਨੇ ਮੈਨੂੰ, ਮਾਮੀ ਐ ਕਰਦੀ ਆ, ਮਾਮੀ ਐ ਕਰਦੀ ਐ।
ਅੱਛਾ।
ਹੋਰ
ਨਾ ਤੂੰ ਦਿਖਾਇਆ, ਬਲੱਡ ਤਾਂ ਚੈੱਕ ਕਰਾਇਆ ਚਾਚੀ।
ਜਾ ਕੇ ਆਉਣੀ ਆ ਮੈਂ।
ਹੂੰ। ਕੁਲਵਿੰਦਰ ਕਿੱਧਰ ਗਈ?
ਆ ਇੱਥੇ ਹੀ ਫਿਰਦੀ ਹੋਊਗੀ, ਬੋਲ ਮਾਰ ਲੈ। ਮੈਂ ਜਾਇਆ ਮੈਂ ਫਿਰ।
ਜਾਇਆ ਚਾਚੀ ਜਾਇਆ। ਕੁਲਵਿੰਦਰੇ।
ਅੱਛਾ, ਭੈਣ ਆ ਰਹੀ ਹੈ। ਹੋਰ ਕਿਵੇਂ ਭੈਣੇ?
ਠੀਕ ਆ ਭੈਣੇ, ਵਧੀਆ।
ਬੇਬੇ ਕਿੱਧਰ ਭੱਗੀ?
ਉਹ ਤਾਂ ਡਾਕਟਰ ਦੇ ਵਗ ਗਈ ਭੈਣੇ, ਮੈਨੂੰ ਲੱਗਦਾ ਕਹਿੰਦੀ ਮੇਰਾ ਬਲੱਡ ਜਿਹਾ ਵਧਿਆ ਪਿਆ।
ਬਲੱਡ ਵੱਧ ਗਿਆ ਕਹਿੰਦੀ?
ਹੂੰ।
ਬਲੱਡ ਵਧਣ ਨੂੰ ਕੀ ਦੋਸ਼ ਹੈ ਭੈਣੇ?
ਹੂੰ।
ਤੈਨੂੰ ਪਤਾ ਹੀ ਹੈ, ਡਾਕਟਰ ਨੇ ਐਂ ਕਿਹਾ ਹੋਇਆ ਵੀ ਘਿਓ ਤਾਂ ਨਹੀਂ ਖਾਣਾ, ਦੁੱਧ ਤਾਂ ਨਹੀਂ ਪੀਣਾ, ਤੇ ਮੈਂ ਤਾਂ ਆਪ ਇਹਦੀ ਮਾਰੀ ਸੰਗਾਂ ਦੀ ਚਾਹ ਚ ਦੁੱਧ ਜਮੀ ਥੋੜਾ ਪਾਉਣੀ ਹੈ।
ਅੱਛਾ। ਅੱਛਾ।
ਘਿਓ ਕੰਦੂ ਵੀ ਮੈਂ ਨਾ ਸਰਦੇ ਨੂੰ ਰਿੜਕਦੀ ਹਾਂ ਵੀ ਫਿਰ ਬੇਬੇ ਦਾ ਜੀ ਕਰਦਾ। ਇਹ ਭੈਣੇ ਹਟਦੀ ਨਹੀਂ ਹੈਗੀ ਖਾਣ, ਜਮੀ ਨਹੀਂ ਵੀਰੇ ਰੱਖਦੀ।
ਹੋਰ। ਨਹੀਂ ਭੈਣੇ, ਜਿਉਂਦੇ ਜੀ ਦਾ ਕਹਿੰਦੀ ਮੇਰਾ ਜੀ ਕਰਦਾ ਉਹੀ ਗੱਲ ਖਾਣ ਨੂੰ, ਐ ਕਿੱਥੇ ਰਿਹਾ ਨਹੀਂ ਜਾਂਦਾ ਹੈਗਾ ਕਹਿੰਦੀ ਮੈਥੋਂ।
ਬਲਾ ਨੀ ਭੈਣੇ, ਜਾਵਾਂਗੇ ਵੀ ਫੇਰ ਹੀ, ਜੇ ਮਾੜਾ ਮੋਟਾ ਬਹਿ ਰੱਖਾਂਗੇ ਕੀ ਕਰੂਗੀ ਫਿਰ, ਜਾਊ ਕਿੱਥੋਂ ਜਦੋਂ ਬਾਹਲਾ ਖਾ ਕੇ ਮਰੂਗੀ ਤਾਂ।
ਹੂੰ। ਹੂੰ, ਐ ਤਾਂ ਭੈਣੇ ਡਾਕਟਰ ਵੀ ਕਹਿੰਦੇ ਨੇ ਦਵਾਈ ਨਾਲ ਪਰਹੇਜ ਵੱਡਾ ਗਾ।
ਵੱਡਾ ਹੈ ਭੈਣੇ, ਇਹਨੇ ਬਲੱਡ ਵਾਲਿਆਂ ਨੂੰ ਤਾਂ ਖਾਸ ਕਰਕੇ ਹੈ। ਹਜੇ ਹੋਰ ਬਿਮਾਰੀ ਵਾਸਤੇ ਤਾਂ ਚੱਲ ਆਪਾਂ ਰੱਖ ਵੀ ਨਾ ਰੱਖੀਏ ਤਾਂ ਵੀ ਸਰ ਜਾਂਦਾ। ਬਲੱਡ ਦਾ ਤਾਂ ਬਾਹਲੀ ਨਾ, ਇਹ ਬਿਮਾਰੀ ਵਾਲੀ ਕਸੂਤੀ ਹੈ ਭੈਣੇ।
ਹੂੰ। ਹੋਰ ਇਹ ਤਾਂ ਹੈ।
ਹਾਂ, ਜੇ ਭੈਣੇ ਕਹਿੰਦੀ ਹੈ ਤਾਂ ਉਹ ਪੁੱਠਾ ਸਮਝਦੀ ਹੈਗੀ।
ਨਹੀਂ ਹੋਰ ਭੈਣੇ।
ਦਵਾਈਆਂ ਤਾਂ ਖਾਈ ਜਾਂਦੀ ਹੈ ਤੇ ਪਰ ਆਹ ਨੀ ਮੂੰਹ ਨਹੀਂ ਬੰਨ ਸਕਦੀ ਹੈਗੀ।
ਹੂੰ। ਹੂੰ।
ਤੇ ਬੈਠੇ ਸੀਗੇ ਨਾ, ਜੱਸੂ ਪਤਾ ਨੀ ਕਿੱਧਰ ਵਗ ਗਿਆ, ਉਹ ਵੀ ਵਗ ਗਿਆ ਬਾਹਰੀ।
ਜੱਸੂ ਕਹਿੰਦਾ ਪਤਾ ਨਹੀਂ ਅੰਦਰ ਜਾਨਾ ਮੈਂ ਤਾਂ, ਇੰਜ ਕਹਿ ਕੇ ਵਗ ਗਿਆ।
ਅੱਛਾ।
ਹੂੰ। ਨਹੀਂ ਭੈਣੇ, ਉਹ ਕਹਿੰਦੀ ਬਲੱਡ ਜਿਹਾ ਤਾਂ ਮੇਰਾ ਐ ਵੱਧ ਗਿਆ, ਕਹਿੰਦੀ ਜਦੋਂ ਦੀਆਂ ਮੈਨੂੰ ਜੱਸੂ ਨੇ ਗੱਲਾਂ ਆਈਆਂ ਦੱਸੀਆਂ ਨੇਗੀਆਂ ਆ ਕਿ ਕੁਲਵਿੰਦਰ ਮੇਰੇ ਨਾਲ ਐਂ ਕਰਦੀ ਐਂ ਕਰਦੀ ਹੈਗੀ, ਚਾਹ ਪਾਣੀ ਨਹੀਂ ਵਧੀਆ ਦਿੰਦੀ, ਰੋਟੀ ਟੁੱਕ ਨਹੀਂ ਵਧੀਆ ਦਿੰਦੀ ਹੈਗੀ।
ਅੱਛਾ, ਜੱਸੂ ਐਂ ਕਹਿੰਦਾ ਹੈਗਾ ਬੇਬੇ ਨੂੰ ਹੈ?
ਹੂੰ। ਹਾਂ, ਉਹ ਕਹਿੰਦੀ ਮੇਰਾ ਵੀ ਤਾਂਹੀਓ ਜ਼ਿਆਦਾ ਘਬਰਾਹਟ ਜੀ ਹੋ ਗਈ ਮੈਨੂੰ ਗੱਲਾਂ ਆਈਆਂ ਸੁਣ ਕੇ, ਕਹਿੰਦੀ ਮੈਥੋਂ ਝੱਲਿਆ ਜਿਹਾ ਨਹੀਂ ਗਿਆ ਹੈਗਾ।
ਲੈ, ਪਤਾ ਤਾਂ ਨਵੀਂ ਗੱਲ ਸੁਣਾਤੀ ਭੈਣੇ, ਮੈਂ ਤਾਂ ਕਦੇ ਉਹੀ ਨਹੀਂ ਜੱਸੂ ਨਾਲ ਦਰਿਆਫਤ ਕਰੀ ਹੈਗੀ।
ਹੂੰ। ਕਹਿੰਦੀ ਆ ਕਿ ਚਾਹ ਪਤਲੀ ਕਰਕੇ ਦੇ ਦਿੰਦੀ ਹੈ, ਚਾਹ ਚੂ ਵਧੀਆ ਨਹੀਂ ਬਣਾ ਕੇ ਦਿੰਦੀ ਹੈਗੀ ਜੱਸੂ ਨੂੰ।
ਅੱਛਾ।
ਹੂੰ।
ਜੱਸੂ ਨੇ ਇਹ ਗੱਲਾਂ ਆਪ ਕਹੀਆਂ ਨੇ ਆਪਣੀ ਨਾਨੀ ਨੂੰ?
ਹਾਂ, ਦੱਸਦੀ ਹੈਗੀ ਮੈਨੂੰ ਤਾਂ ਚਾਚੀ, ਕਹਿੰਦੀ ਆ ਕਿ ਜੱਸੂ ਨੇ ਦੱਸਿਆ ਮੈਨੂੰ।
ਲੈ ਭੈਣੇ, ਆ ਤਾਂ ਤੈਂ ਮੈਨੂੰ ਹੋਰ ਹੈਰਾਨਗੀ ਲਾਤੀ। ਮੈਂ ਤਾਂ ਕਦੇ ਉਹਦੇ ਨਾਲ ਦਰਿਆਫਤ ਹੀ ਨਹੀਂ ਕਰੀ ਮੁੰਡੇ ਨਾਲ। ਮੈਨੂੰ ਤਾਂ ਐਂ ਲੱਗਦਾ ਹੀ ਨਹੀਂ ਹੈਗਾ ਵੀ ਆਪਦਾ ਜਵਾਕ ਹੈ ਕਿ ਦੋਹਤਾ ਹੈਗਾ।
ਹੂੰ।
ਚੱਲ ਭੈਣੇ, ਇੱਕ ਗੱਲ ਤਾਂ ਹੋਰ।
ਨਾ ਇਹ ਤਾਂ ਭੈਣੇ ਮੈਂ ਵੀ ਕਿਹਾ ਸੀ ਚਾਚੀ ਨੂੰ ਵੀ ਭਾਈ ਸਾਡੇ ਕੋਲੇ ਤਾਂ ਕੁਲਵਿੰਦਰ ਨੇ ਕਦੇ ਇਹੋ ਜਿਹੀ ਗੱਲ ਕਰੀ ਨਹੀਂ ਜੱਸੂ ਬਾਰੇ, ਵੀ ਜੱਸੂ ਨੂੰ ਇੰਨਾ ਚਿਰ ਹੋ ਗਿਆ ਆਏ ਨੂੰ ਤੁਹਾਡੇ ਕੋਲੇ।
ਹਾਂ ਭੈਣੇ, ਉਹੀ ਗੱਲ ਹੈ, ਜੇ ਮੈਂ ਕਰਾਂ ਦਰਿਆਫਤ ਫਿਰ ਉਹ ਗੱਲ ਤਾਂ ਮੂੰਹ ਚੋਂ ਨਿਕਲਦੀ ਹੋਈ ਹੈ ਕਿਸੇ ਭੈਣ ਭਾਈ ਕੋਲੇ।
ਹੂੰ। ਕਿਸੇ ਕੋਲੇ ਤਾਂ ਬੰਦਾ ਕਰ ਹੀ ਲੈਂਦਾ ਫਿਰ ਗੱਲ।
ਕਰ ਹੀ ਲੈਂਦਾ।
ਹਾਂ।
ਹਾਂ ਨਾ ਭੈਣੇ ਨੇ ਮੇਰੇ ਤਾਂ ਜਮੀ ਨਹੀਂ ਢਿੱਡ 'ਚ ਕੋਈ ਇਹੋ ਜਿਹੀ ਗੱਲ ਵੀ ਜੱਸੂ ਜਾ ਇੱਥੇ ਰਹਿੰਦਾ ਕਿਉਂ ਹੈਗਾ, ਜਾਂ ਵੀ ਕੋਈ ਉਹਦੀ ਖਾਣ ਪੀਣ 'ਚ ਦਰਿਆਫਤ ਰੱਖਾਂ।
ਹਾਂ। ਨਾ ਮੈਨੂੰ ਤਾਂ ਚਾਚੀ ਦਾ ਯਕੀਨ ਜਿਹਾ ਆਇਆ ਨਹੀਂ, ਮੈਂ ਤਾਂ ਸਮਾਂ ਦੀ ਹਾਂ ਹੀ ਕਿਹਾ ਸੀ ਵੀ ਭਾਈ ਕੁਲਵਿੰਦਰ ਦਾ ਸੁਭਾਅ ਇਹੋ ਜਿਹਾ ਤਾਂ ਨਹੀਂ ਹੈਗਾ, ਸਾਨੂੰ ਤਾਂ ਲੱਗਦਾ ਨਹੀਂ।
ਇਹ ਤਾਂ ਗੱਲ ਹੈਗੀ ਹੈ ਭੈਣੇ, ਚੱਲ ਤੈਂ ਤਾਂ ਨਹੀਂ ਯਕੀਨ ਕਰਿਆ, ਪਰ ਸਾਡੀ ਬੇਬੇ ਤਾਂ ਜੱਸੂ ਤੇ ਜ਼ਰੂਰ ਯਕੀਨ ਕਰੂਗੀ।
ਹੂੰ।
ਉਹ ਤਾਂ ਮੈਨੂੰ ਜਮਾਂ ਗਲਤ ਕਹੋ ਕਰੂਗੀ।
ਹੂੰ।
ਇਹ ਗੱਲ ਨਹੀਂ ਹੈਗਾ ਵੀ ਉਹ ਜੱਸੂ ਤੇ ਨਾ ਯਕੀਨ ਕਰੇ ਵੀ ਮੈਨੂੰ ਸਹੀ ਕਹੇ ਉਹ।
ਹੂੰ, ਤਾਂਹੀਓ ਮੈਨੂੰ ਲੱਗਦਾ ਘਬਰਾਹਟ ਜੀ ਕਰ ਗਈ ਗੱਲ ਸੁਣ ਕੇ ਉਹ।
ਅੱਛਾ, ਤਾਂ ਹੀ ਗਈ ਹੈ ਫਿਰ ਦਵਾਈ ਲੈਣ।
ਹੂੰ। ਹੋਰ ਭੈਣੇ ਪਰਹੇਜ਼ ਤਾਂ ਜ਼ਰੂਰੀ ਹੈਗਾ, ਦਵਾਈ ਨਾਲੋਂ ਤਾਂ ਪਰਹੇਜ਼ ਵੱਡਾ ਹੈ। ਸਾਡੀ ਬੇਬੇ ਨੂੰ ਸ਼ੂਗਰ ਹੈਗਾ, ਵਿਆਹ ਸ਼ਾਦੀ ਚ ਵਗ ਜਾਂਦੀ ਹੈ ਕਿ ਕਿਸੇ ਚੀਜ਼ ਦੇ ਮੂੰਹ ਨਹੀਂ ਲਾਉਂਦੀ। ਸਾਨੂੰ ਨੀ ਇੰਨੀ ਦਵਾਈ ਦਵੂਈ ਦਵਾਉਣ ਦੀ ਲੋੜ ਪੈਂਦੀ ਹੈਗੀ ਸਾਡੀ ਬੇਬੇ ਨੂੰ।
ਹਾਂ ਭੈਣੇ, ਮੈਂ ਵੀ ਪਤਾ ਹੈ ਮੈਨੂੰ, ਮੈਂ ਵੀ ਕਈ ਵਾਰੀ ਸੁਣਿਆ ਹੈਗਾ, ਨਾਲ ਵੀ ਜਾਂਦੇ ਰਹੇ ਕਈ ਵਾਰ ਪ੍ਰੋਗਰਾਮ ਤੇ, ਦੇਖ ਜੇ ਅਸੀਂ ਪਾਠ ਦੇ ਭੋਗ ਤੇ ਬਾਗੇ, ਉਹ ਵਿਚਾਰੀ ਖੀਰ ਪ੍ਰਸਾਦ ਤੋਂ ਬਿਨਾਂ ਹੀ ਮੁੜ ਆਉਂਦੀ ਹੈ।
ਹੂੰ। ਹੂੰ। ਹਾਂ, ਨਾ ਸਾਡੀ ਬੇਬੇ ਨੀ ਕਿਸੇ ਚੀਜ਼ ਤੇ ਐ ਮਿੱਠੇ ਮੁੱਠੇ ਦੇ ਮੂੰਹ ਲਾਉਂਦੀ ਹੈਗੀ।
ਫਿਰ ਭੈਣੇ ਬਚੀ ਵੀ ਤਾਂ ਹੀ ਬੈਠੀ ਐ, ਉਹਨੂੰ ਅੱਧੀ ਦਵਾਈ ਨਾਲ ਸਰ ਜਾਂਦਾ ਹੈ।
ਹੂੰ।
ਜੇ ਹੁਣ ਰੋਜ਼ ਮਿੱਠਾ ਖਾਈ ਜਾਵੇ, ਸ਼ੂਗਰ ਵਧਾਈ ਜਾਵੇ, ਦਵਾਈਆਂ ਖਾਈ ਜਾਵੇ।
ਹੂੰ। ਹਾਂ, ਇਹ ਤਾਂ ਹੈ ਭੈਣੇ, ਜੇ ਹੁਣ ਮਿੱਠਾ ਖਾਈ ਜਾਊਗੀ ਫਿਰ ਤਾਂ ਦਵਾਈ ਦੀ ਲੋੜ ਪਊਗੀ।
ਹਾਂ, ਪਊਗੀ ਲੈ ਹੋਰ ਹੁਣ ਇਹ ਤਾਂ ਹੈਗੀ ਐ। ਨਾ ਭੈਣੇ, ਉਹ ਦਿਮਾਗ ਦੀ ਘਾਟ ਹੈ ਸਾਡੀ ਬੇਬੇ ਤਾਂ, ਮੈਨੂੰ ਐਂ ਹੱਕ ਲੱਗਦੀ ਹੈਗੀ।
ਹੂੰ।
ਛੋਡੀ ਬੇਬੇ ਤਾਂ ਵਾਲੀ ਸਮਝਦਾਰ ਹੈ ਇਸ ਗੱਲੋਂ। ਇਹ ਤਾਂ ਨਾ ਤਾਂ ਜਵਾਕਾਂ ਦੇ ਐਂ ਦੇਖ ਲੈ ਤੂੰ, ਉਹ ਜਵਾਕ ਦੇ ਮਗਰ ਲੱਗ ਗਈ, ਮੇਰੇ ਤੇ ਤਾਂ ਯਕੀਨ ਨਹੀਂ ਕਰਿਆ ਹੈਗਾ ਕਿੱਦਾਂ ਦੀ ਆਈ ਤੇ ਲੈ ਹੁਣ ਕਹਿੰਦੀ ਜਵਾਕ ਦੀ ਗੱਲ ਸੁਣ ਕੇ ਮੈਨੂੰ ਤਾਂ ਘਬਰਾਹਟ ਆ ਗਿਆ।
ਹੂੰ।
ਫਿਰ ਇਹਦਾ ਮਤਲਬ ਤਾਂ ਇਹੀ ਹੋਇਆ ਵੀ ਉਹਨੂੰ ਮੁੰਡੇ ਦੀਆਂ ਗੱਲਾਂ ਤੇ ਸੱਚ ਆ ਗਿਆ, ਤਾਂ ਹੀ ਘਬਰਾਹਟ ਕਰਿਆ ਉਹਨੇ।
ਹੂੰ।
ਕਿਤੇ ਉਹ ਜਵਾਕ ਨੂੰ ਐਂ ਕਹਿੰਦੀ ਵੀ ਨਾ ਭਾਈ ਪੁੱਤ, ਤੈਨੂੰ ਐਵੇਂ ਗਲਤ ਫਹਿਮੀ ਹੋਈ ਹੈਗੀ, ਐਂ ਨਹੀਂ ਤੇਰੀ ਮਾਮੀ ਕਰਦੀ ਹੈਗੀ। ਉਹ ਜਵਾਕ ਤੇ ਅਸਰ ਪੈਂਦਾ।
ਹਾਂ ਚੱਲ ਸਮਝਾ ਦਿੰਦੀ ਜੱਸੂ ਨੂੰ ਮੂਹਰੋਂ ਵੀ ਤੂੰ ਤਾਂ ਭਈ ਉਹੀ ਗੱਲ ਨਿਆਣਾ ਹਨਾ, ਫਰਕ ਪੈਣ ਵਾਲੀ ਗੱਲ ਹੋ ਜਾਂਦੀ ਹੈ।
ਹਾਂ, ਫਰਕ ਪੈਣਾ ਤੇ ਜਵਾਕ ਵੀ ਜਿਵੇਂ ਉਹਦੀ ਗੱਲ ਸੁਣਦਾ ਹੈ ਭੈਣੇ, ਉਵੇਂ ਜੇਕਰ ਜਵਾਕ ਤੇ ਵੀ ਅਸਰ ਪੈਂਦਾ ਹੈ।
ਪੈਂਦਾ ਹੈ।
ਹੁਣ ਜਦੋਂ ਉਹਨੇ ਹੰਗਾਰੇ 'ਚ ਹੰਗਾਰਾ ਭਰਤਾ, ਹੁਣ ਜਵਾਕ ਤੇ ਉਲਟਾ ਅਸਰ ਪਊਗਾ, ਹੁਣ ਜਵਾਕ ਨੂੰ ਉਹੀ ਵੱਧ ਜਚਣ ਲੱਗ ਜਾਣਗੀਆਂ।
ਹੂੰ। ਹੂੰ। ਚੰਗਾ ਨੀ ਭੈਣੇ, ਹੁਣ ਚਾਚੀ ਨੂੰ ਨਾ ਤੂੰ ਕੋਈ ਰੁੱਖੀ ਮਿੱਸੀ ਗੱਲ ਕਹਿ ਦੀ, ਨਹੀਂ ਤਾਂ ਉਹ ਮੈਨੂੰ ਕਹੂਗੀ ਵੀ ਮੈਂ ਸੁਖਪ੍ਰੀਤ ਕੋਲੇ ਗੱਲ ਕੀਤੀ ਸੀਗੀ ਵੀ ਸੁਖਪ੍ਰੀਤ ਕੁਲਵਿੰਦਰ ਨੂੰ ਉਂਗਲਾਂ ਲਾ ਗਈ।
ਨਹੀਂ ਭੈਣੇ, ਉਂਗਲਾਂ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਪਰ ਐਂ ਵੀ ਗੱਲ ਹੈਗੀ ਐ, ਐਡਾ ਹਾਜ਼ਮਾ ਮੇਰਾ ਵੀ ਹੈ ਨਹੀਂ ਵੀ ਮੈਂ ਉਹਦੀ ਇਹੋ ਜਿਹੀ ਝੂਠੀ ਗੱਲ ਸੁਣ ਕੇ ਚੁੱਪ ਰਹਿ ਜੂੰਗੀ। ਚੱਲ ਮੈਂ ਕੋਸ਼ਿਸ਼ ਕਰੂੰਗੀ ਕਿ ਜੇ ਹੋ ਸਕਦਾ ਇੱਕ ਦੋ ਦਿਨ ਕੱਢੂੰਗੀ ਵੀ ਨਾ ਉਹਨੂੰ ਗੱਲ ਕਹਾਂ ਵੀ ਤੇਰੇ ਤੇ ਨਾ ਸ਼ੱਕ ਜਾਵੇ।
ਹੂੰ।
ਤੇ ਚੱਲ ਕੋਈ ਗੱਲ ਨਹੀਂ ਭੈਣੇ, ਤੂੰ ਵਹਿਮ ਨਾ ਕਰੀ।
ਚੰਗਾ ਨੀ ਭੈਣੇ, ਮੈਂ ਤਾਂ ਜਾਣੀ ਆ ਕਿ ਤੂੰ ਆਪ ਹੀ ਸਿਆਣੀ ਐ।
ਨਾ ਨਾ, ਕੋਈ ਨਾ ਭੈਣੇ, ਕੋਈ ਨਾ, ਉਹ ਤਾਂ ਬਹਿ ਜਾਂਦੀ 2 ਮਿੰਟ ਗੱਲਾਂ ਬਾਤਾਂ ਕਰ ਲੈ।
ਹਾਂ। ਨਾ ਬਸ ਭੈਣੇ, ਕੰਮ ਪਏ ਨੇਗੇ।
ਨਹੀਂ, ਕੰਮ ਤਾਂ ਲੋਟ ਹੀ ਨਹੀਂ ਆਉਂਦੇ ਸਾਰਾ ਦਿਨ।
ਸਾਰਾ ਦਿਨ ਹੀ ਚੱਲੀ ਜਾਂਦੇ ਰਹਿੰਦੇ ਨੇ। ਲੈ ਦੇਖ ਲੈ, ਭੈਣ ਤਾਂ ਵਿਚਾਰੀ ਕਹਿ ਗਈ ਆ ਕਿ ਤੂੰ ਦੱਸੀ ਨਾ ਹੁਣ, ਕੋਈ ਗੁੱਸਾ ਗਿੱਲਾ ਨਾ ਕਰੀ। ਇਹੋ ਜਿਹੀ ਗੱਲ ਸੁਣ ਕੇ ਕਿੱਥੇ ਰਿਹਾ ਜਾਂਦਾ ਹੈਗਾ ਹੈਂ? ਮੈਨੂੰ ਤਾਂ ਐਂ ਲੱਗਦਾ ਜੇ ਘਰੇ ਹੁੰਦੀ ਹੁਣ ਭੈਣ ਦੇ ਹੁੰਦੀ ਚਿੰਬੜ ਜਾਂਦੀ ਮੈਂ, ਨਹੀਂ ਇਹਨੂੰ ਪਤਾ ਲੱਗ ਜਾਂਦਾ ਝੂਠੀਆਂ ਸੱਚੀਆਂ ਕਰੀਆਂ ਦਾ, ਮੂੰਹ ਤੇ ਗੱਲ ਹੋ ਜਾਂਦੀ। ਹੁਣ ਤਾਂ ਨਹੀਂ ਮੈਥੋਂ ਚੁੱਪ ਰਿਹਾ ਜਾਂਦਾ, ਚੱਲ ਦੇਖਦੀ ਹਾਂ। ਹੁਣ ਤਾਂ ਇਹ ਵੀ ਵਿਚਾਰੀ ਮੇਰੀ ਹਮਦਰਦੀ 'ਚ ਹੀ ਦੱਸ ਕੇ ਗਈ ਹੈ, ਉਹ ਗੱਲ ਤਾਂ ਇਹ ਤੇ ਆਊਗੀ ਨਾ ਵੀ ਉਹੀ ਉਂਗਲਾਂ ਲਾ ਗਈ, ਮੈਂ ਉਹਨੂੰ ਛੱਡ ਕੇ ਗਈ ਸੀ। ਚੱਲ ਦੇਖੂੰਗੀ ਜੇ ਅੱਜ ਦਾ ਦਿਨ ਚੁੱਪ ਕਰਿਆ ਗਿਆ ਕਰੂੰਗੀ, ਬਾਹਲਾ ਚਿਰ ਤਾਂ ਨਹੀਂ, ਕੱਲ੍ਹ ਕੁੱਲ ਨੂੰ ਸੇੜ ਲੂੰ। ਚੱਲ।
ਡਾਕਟਰ ਕਹਿੰਦਾ ਬੰਨ ਰੱਖ ਲੈ, ਬੰਨ ਕਿੱਥੇ ਰੱਖਿਆ ਜਾਂਦਾ? ਹਜੇ ਕਹਿੰਦਾ ਬੇਬੇ ਤੇਰਾ ਤਾਂ ਬਲੱਡ 160 ਹੋਇਆ ਪਿਆ ਹੈ। ਹੋਇਆ ਤਾਂ ਮੈਨੂੰ ਟੈਨਸ਼ਨ ਨਾਲ ਹੈ, ਬੰਨ ਬਣੇ ਨਾਲ ਦਾ ਇਹਦਾ ਕੀ ਮਤਲਬ? ਜਵਾਕ ਦੀ ਟੈਨਸ਼ਨ ਹੋ ਗਈ ਜਦੋਂ ਐ ਕਰਦੀ ਐ। ਦਮ ਨਿਕਲ ਗਿਆ, ਇੱਕ ਤਾਂ ਗਰਮੀ ਵਾਲੀ ਪੈਣ ਲੱਗ ਗਈ ਹੋਣੀ, ਦਮ ਨਿਕਲ ਗਿਆ। ਨਿਕਲ ਵਿੰਦਰੇ, ਪਾਣੀ ਦੀ ਘੁੱਟ ਤੇ ਇੰਨੀ ਗੋਲੀਆਂ ਲੈ ਲਾ, ਡਾਕਟਰ ਕਹਿੰਦਾ ਗੋਲੀਆਂ ਲੈ ਕੇ ਪੈ ਜੀ। ਪਤਾ ਨਹੀਂ ਕਿੱਧਰ ਭੱਗ ਗਈ।
ਲੈ ਦੇਖ ਲਾ ਹੁਣ ਕਿਵੇਂ ਹੋਕਰੇ ਮਾਰਦੀ ਆਉਂਦੀ ਹੈ। ਹੁਣ ਪੁੱਛਣ ਵਾਲਾ ਹੋਵੇ ਕਿ ਉਹੀ ਕੁਲਵਿੰਦਰ ਹੈ। ਹੁਣ ਦੇ ਦੇ ਇਹਨੂੰ ਪਾਣੀ, ਇੱਕ ਜੀ ਤਾਂ ਕਰਦਾ ਜਮਾ ਨਾ ਦੇਵਾਂ, ਦੇ ਹੀ ਆਉਣੀ ਹੈ। ਪਤਾ ਨਹੀਂ ਕੀ ਲੱਛਣ ਕਰੂਗੀ, ਐ ਨਹੀਂ ਪਤਾ ਉਂਗਲਾਂ ਲਾ ਦੇ ਉਹਦੇ ਆਏ ਦੇ। ਲੈ ਫੜ ਬੇਬੇ ਪਾਣੀ।
ਨਹੀਂ ਲਿਆ ਲਿਆਈ?
ਹਾਂ ਲੈ ਆਈ ਮੈਂ ਤਾਂ, ਫੇਰ ਵੀ ਬੇਸ਼ਰਮ ਹੈ, ਫੇਰ ਦੇ ਦੇਣੀ ਹੈ।
ਕੀ ਹੋ ਗਿਆ ਬਸਰਮ ਨੂੰ?
ਕੋਈ ਨਾ, ਤੇਰਾ ਬਲੱਡ ਜਿਹਾ ਵਧਿਆ ਪਿਆ, ਕਦੇ ਫੇਰ ਦੱਸੂਗੀ ਤੈਨੂੰ ਮੌਕਾ ਆਏ ਤਾਂ।
ਕੁੜੇ ਕੀ ਹੋ ਗਿਆ ਤੈਨੂੰ? ਗੋਲੀ ਲੈਣ ਦੇ ਮੈਨੂੰ। ਪਤਾ ਨਹੀਂ ਕਿਵੇਂ ਵਧਿਆ ਕਿਵੇਂ ਨਾ ਵਧਿਆ। ਸੋਚ ਫਿਕਰ ਕਿਹੜਾ ਥੋੜੇ ਨੇ, ਲੈ ਲੈਣੀ ਆ।
ਭੁੱਖੇ ਮਾਰ ਰੱਖਿਆ, ਢਿੱਡ ਵੀ ਨਹੀਂ ਭਰਦਾ। ਸੜੀ ਜੀ ਦਾਲ ਕਰ ਲੈਂਦੇ ਨੇ, ਨਾ ਖਾਣ ਦਾ ਸਵਾਦ ਆਵੇ। ਚੱਲ ਕਹਿਣਾ ਨਾਨੀ।
ਖਾ ਲਈ ਪੁੱਤ ਰੋਟੀ?
ਆਹੋ ਨਾਨੀ, ਖਾ ਲਈ।
ਕਿਉਂ ਵਾਲੀ ਔਖਾ ਜਿਹਾ ਬੋਲ ਪਿਆ ਜੱਸੂ?
ਔਖਾ ਤਾਂ ਹੋਊਗੀ ਨਾਨੀ, ਤੂੰ ਤਾਂ ਉਂ ਕਰੀ ਜਾਂਦੀ ਰਹਿਣੀ ਆ, ਮੈਂ ਪਿਆਰ ਕਰਦੀ ਆ, ਮੈਂ ਪਿਆਰ ਕਰਦੀ ਆ। ਕੀ ਕਰਦੀ ਆ ਤੂੰ?
ਕੀ ਹੋ ਗਿਆ ਪੁੱਤ?
ਰੋਜ਼ ਹੀ ਕਦੇ ਮੂੰਗੀ ਧਰ ਲੈਣਾ, ਕਦੇ ਉਹ ਕੱਦੂ ਜਿਹਾ ਧਰ ਲੈਣੇ, ਉਹਨਾਂ ਖਾਣ ਦਾ ਸਵਾਦ ਆਵੇ ਨਾ ਢਿੱਡ ਭਰੇ।
ਫਿਰ ਪੁੱਤ ਤਾਂ ਕਾਹਦੀ ਦਾਲ ਬਣਾ ਖਾਣੀ ਆ?
ਫੜੀਆਂ ਫੁੜੀਆਂ ਧਰ ਲਿਆ ਕਰੋ, ਭਿੰਡੀਆਂ ਧਰ ਲਿਆ ਕਰੋ।
ਵੇ ਪੁੱਤ, ਹਜੇ ਪੁੱਤ ਕਿੱਥੇ ਆਈਆਂ ਨੇ ਗਮਾਰਾ ਫਲੀ?
ਆ ਗਈਆਂ ਨਾਨੀ, ਤੂੰ ਤਾਂ ਮਰੀ ਜਾਂਦੀ ਰਹਿਣੀ ਆ।
ਚੱਲ ਫਿਰ ਮੈਂ ਚੰਗਾ ਗੌਰ ਕਰੂੰਗੀ, ਫਿਰ ਮੈਂ ਲੈ ਦੂੰਗੀ। ਚੰਗਾ।
ਹੋਰ ਨਾਨੀ, ਗੌਰ ਵਾਲੀ ਕੀ ਗੱਲ ਆ, ਸਿੱਧਾ ਕਹਿ ਵੀ ਮਹਿੰਗੀ ਆਉਂਦੀ ਆ।
ਵੇ ਨਹੀਂ ਪੁੱਤ, ਵੇ ਪੁੱਤ ਫਲੀਆਂ ਤੇਰੇ ਨਾਲੋਂ ਨਹੀਂ ਮਹਿੰਗੀਆਂ ਹੈਗੀਆਂ। ਕੋਈ ਨਹੀਂ, ਜੇ ਤੂੰ ਮੇਰੀ ਜਾਨ ਮੰਗੇ ਮੈਂ ਜਾਨ ਵੀ ਦੇ ਦਾਂ। ਜੱਸੂ ਐ ਨਾ ਕਰਿਆ ਕਰ ਤੂੰ।
ਰਹਿਣ ਦੇ, ਰਹਿਣ ਦੇ ਨਾਨੀ, ਉਹੀ ਨਾ ਹਵਾ ਮਾਰਿਆ ਕਰ। ਮੈਨੂੰ ਤਾਂ ਐ ਸੀ ਵੀ ਮਾਮੀ ਮੇਰੇ ਨਾਲ ਐ ਕਰਦੀ ਆ, ਉਹਦਾ ਮੈਂ ਕੁਛ ਲੱਗਦਾ ਨਹੀਂ ਹੈਗਾ, ਲੱਗਦਾ ਮੈਂ ਤੇਰਾ ਵੀ ਨਹੀਂ ਕੁਛ।
ਤੂੰ ਐਡੇ ਐਡੇ ਤਾਨੇ ਨਾ ਮਾਰ ਪੁੱਤ ਮੈਨੂੰ, ਮੈਨੂੰ ਪਤਾ ਤੂੰ ਮੇਰਾ ਦੋਹਤ ਹੈ, ਤੇਰੀ ਮਾਮੀ ਦੇ ਤੂੰ ਨਹੀਂ ਕੁਛ ਲੱਗਦਾ ਹੋਵੇਗਾ।
ਚੰਗਾ ਚੰਗਾ ਨਾਨੀ, ਤੈਨੂੰ ਵੀ ਦੇਖ ਲਿਆ ਮੈਂ।
ਲੱਗਦਾ ਚੜ ਗਈ ਨਾਨੀ ਮੇਰੀਆਂ ਉਂਗਲਾਂ ਤੇ। ਲੈ ਮਾਮੀ, ਹੁਣ ਤੇਰੀ ਖੈਰ ਨਹੀਂ ਹੈਗੀ।
ਬੇਬੇ ਕਿਵੇਂ ਤੜਫੀ ਜਾਂਦੀ ਹੈ ਨਾ, ਮੈਨੂੰ ਜੱਸੂ ਐ ਲੱਗਿਆ ਜਿਵੇਂ ਕੁਛ ਕਹਿ ਕੇ ਗਿਆ ਬੇਬੇ ਨੂੰ। ਪੁੱਛਾਂ ਕੀ ਕਹੀ ਜਾਂਦੀ ਹੈ। ਨਹੀਂ ਬੇਬੇ, ਜੱਸੂ ਤਾਂ ਭਾਵੇਂ ਨਿਆਣਾ ਹੈ, ਉਹਨੂੰ ਤਾਂ ਨਹੀਂ ਪਤਾ ਹੈਗਾ ਅੱਜ ਕੱਲ ਸੁੱਕੀਆਂ ਸਬਜ਼ੀਆਂ ਕਿੱਥੇ ਹਾਜ਼ਮੇ ਆਉਂਦੀਆਂ ਨੇ। ਅੱਜ ਕੱਲ ਤਾਂ ਹਰੇਕ ਹੀ ਜਾਂ ਤਾਂ ਦਾਲ ਬਣਾਊਗਾ ਅਗਲਾ ਮੂੰਗੀ ਦੀ ਤੇ ਜਾਂ ਫਿਰ ਦੁੱਧ ਵਾਲੀ ਸਬਜ਼ੀ ਬਣਾਉਂਦਾ ਹਰੇਕ ਕੱਦੂ ਦੀ, ਇਹੀ ਚੀਜ਼ ਹਾਜ਼ਮੇ ਆਉਂਦੀ ਹੈਗੀ ਨਾ। ਪਹਿਲਾਂ ਬਿਮਾਰ ਹੋਣਾ ਸੁੱਕੀਆਂ ਸਬਜ਼ੀਆਂ ਖਾ ਕੇ ਗਰਮੀ ਦੇ ਮਹੀਨੇ।
ਮੈਂ ਜਾਣਦੀ ਤੇਰੇ ਚਾਲਾਂ ਨੂੰ, ਤੈਨੂੰ ਜਵਾਕ ਦਾ ਕਾਹਨੂੰ ਫਿਕਰ ਹੈ? ਤੈਨੂੰ ਐ ਵੀ ਮੈਨੂੰ 200 ਰੁਪਏ ਸਬਜ਼ੀ ਤੇ ਲਾਉਣਾ ਪਊਗਾ। ਫਿਰ ਕੀ ਹੋ ਗਿਆ ਜੇ ਜਵਾਕ ਉਰੇ ਪੜਨ ਲੱਗ ਗਿਆ?
ਬੇਬੇ, ਮੈਨੂੰ ਕਾਏ ਦਿਨ ਹੋ ਗਏ ਤੈਨੂੰ ਦੇਖੀ ਜਾਂਦੀ ਨੂੰ, ਤੂੰ ਥੋੜੀਆਂ ਜਿਹੀਆਂ ਹੋਰ ਹੀ ਨਹੀਂ ਗੱਲਾਂ ਕਰੀ ਜਾਂਦੀ। ਪਹਿਲਾਂ ਮੈਨੂੰ ਐਂ ਦੱਸ, ਅੱਗੇ 200 ਰੁਪਇਆ ਕਦੇ ਮੈਂ ਲਾਇਆ ਨਹੀਂ ਸਬਜ਼ੀ ਤੇ? ਜਦੋਂ ਟਾਈਮ ਹੁੰਦਾ ਹੈ, ਸਿਆਲ ਦੇ ਮਹੀਨੇ ਬਥੇਰੀਆਂ ਸੁੱਕੀਆਂ ਸਬਜ਼ੀਆਂ ਲੈ ਕੇ ਖਾਧੀਆਂ ਨੇ। ਲੈ ਤੂੰ ਹੋਰ ਪੁੱਠੇ ਪਾਸੇ ਜਾਨੀ ਐ। ਅਗਲੇ ਤੈਨੂੰ ਜਵਾਕ ਦਾ ਕਾਹਨੂੰ ਫਿਕਰ ਹੈ? ਕਿ ਫਿਕਰ ਕਿਉਂ ਨਹੀਂ ਹੈਗਾ ਮੈਨੂੰ ਜਵਾਕ ਦਾ? ਤੇਰਾ ਕੱਲੀ ਦਾ ਕੁਛ ਲੱਗਦਾ, ਉਹ ਮੇਰਾ ਕੁਛ ਲੱਗਦਾ ਨਹੀਂ ਹੈਗਾ?
ਨਹੀਂ, ਤੇਰਾ ਨਹੀਂ ਕੁਛ ਲੱਗਦਾ। ਜੇ ਤੇਰਾ ਕੁਛ ਲੱਗਦਾ ਹੋਵੇ ਨਾ, ਤੂੰ ਉਹਦੇ ਕਿਹੜੀ ਖਾਣ ਪੀਣ ਦਾ ਧਿਆਨ ਰੱਖੇ।
ਨਹੀਂ ਬੇਬੇ, ਤੂੰ ਤਾਂ ਉਹੀ ਥੋੜੀ ਜਿਹੀ ਪੁੱਠੀ ਚੱਲਦੀ ਐ। ਪਹਿਲਾਂ ਮੈਨੂੰ ਐਂ ਦੱਸ, ਖਾਣ ਪੀਣ ਦਾ ਕੀ ਨਹੀਂ ਧਿਆਨ ਰੱਖਦੀ? ਉਹਦੇ ਮੈਂ ਉਹਨੂੰ ਮੁੰਡੇ ਨੂੰ ਕੁਲਫੀ ਨਹੀਂ ਲੈਣ ਦਿੱਤੀ। ਮੈਂ ਕਿਹਾ ਜੱਸੂ ਬਿਮਾਰ ਹੋ ਜਾਏਗਾ ਭਾਈ, ਮੈਂ ਕਿਹਾ ਤੂੰ ਆਈਸਕ੍ਰੀਮ ਬਣਾ ਲੈ ਘਰੇ, ਉਹ ਅੱਜ ਕੱਲ੍ਹ ਨੇ ਘਰ ਦਾ ਦੁੱਧ ਆਪਣੇ ਹੈਗਾ ਗਾ, ਉਹ ਖਾ ਲਈ। ਤੇ ਉਹ ਤੂੰ ਬਿੰਦਰ ਦੇ ਉਂਗਲਾਂ ਲਾਤੀਆਂ, ਅਗੇ ਮੁੰਡਾ ਆਈਸਕ੍ਰੀਮ ਮੰਗਦਾ ਸੀਗਾ ਤੇ ਵੀ ਇਹਨੇ ਲੈਣ ਨਹੀਂ ਦਿੱਤੀ ਹੈਂ। ਉਹਦੇ
ਭਾਈ ਤੂੰ ਕੁਛ ਖਾਣ ਹੀ ਦਿੰਦੀ ਜਵਾਕ ਨੂੰ?
ਨਾ ਬੇਬੇ, ਇਹਦੇ ਵਿੱਚ ਕੀ ਗੱਲ ਹੈ? ਪਹਿਲਾਂ ਮੈਨੂੰ ਐਂ ਦੱਸ, ਮੈਂ ਉਸੇ ਦੀ ਮਾਰੀ ਨੇ ਰੋਕਿਆ ਵੀ ਚਲੋ ਕੁਲਫੀਆਂ ਦੇ ਵਿੱਚ 100 ਕੈਮੀਕਲ ਪਾਏ ਹੁੰਦੇ ਨੇ, ਵੀ ਕਿੱਥੇ ਘਰ ਦੀ ਚੀਜ਼ ਖਾ ਲੇ। ਤੂੰ ਉਹਨੂੰ ਪੁੱਠਾ ਕਰਕੇ ਦੱਸਿਆ ਉਹ।
ਫਿਰ ਤੈਨੂੰ ਮੇਰੇ ਦੋਤੇ ਨੂੰ ਟੋਕਣ ਦੀ ਕੀ ਲੋੜ ਐ? ਤੂੰ ਸਿਰੇ ਸਿਰ ਜਾਈ ਜਾਂਦੀ, ਤਾਂ ਹੀ ਤਾਂ ਚੜੀ ਜਾਂਦੀ ਐ। ਤੈਨੂੰ ਟੋਕਣ ਦੀ ਕੀ ਲੋੜ ਐ ਉਹਦੀ? ਉਹ ਜਿਵੇਂ ਜੀ ਕਰੂਗਾ ਖਾਊਗਾ।
ਨਾ ਮੈਂ ਸਿਰੇ ਕੀ ਚੜਨਾ ਬੇਬੇ, ਤੂੰ ਤਾਂ ਥੋੜੀ ਜਿਹੀ ਊਈਂ ਪੁੱਠੀ ਚੱਲਦੀ ਐ। ਮੈਂ ਤਾਂ ਜੇ ਕੋਈ ਸਹੀ ਗੱਲ ਕਹਿਣੀ ਐ, ਤੂੰ ਹਰੇਕ ਗੱਲ ਨੂੰ ਪੁੱਠੀ ਹੀ ਲੈ ਕੇ ਜਾਨੀ ਐ। ਪਹਿਲਾਂ ਮੈਨੂੰ ਐਂ ਦੱਸ।
ਕੀ ਦੱਸਾਂ ਤੈਨੂੰ? ਪੁੱਠੀ ਤੇ ਜੇ ਮੈਂ ਗਈ ਨਹੀਂ, ਜਦੋਂ ਮੈਂ ਆਪਦੀ ਤੇ ਆ ਗਈ ਤੈਨੂੰ ਪਰਲੇ ਪਾਸੇ ਖੁੰਝੇ ਤੇ ਲਾ ਕੇ ਬਿਠਾ ਦੂੰਗੀ। ਤੂੰ ਗੱਲਾਂ ਕਿਹੜੀਆਂ ਕਰਦੀ ਐ? 2.5 ਕਿੱਲੇ ਮੇਰੇ ਨਾਂ ਨੇ, ਜੇ ਮੈਂ ਆਪਦੇ ਤੇ ਆ ਗਈ ਤੇਰੇ ਬਾਲ ਸਾਰੇ ਕੱਢ ਦੂੰਗੀ।
ਨਾ ਬੇਬੇ, ਤੂੰ ਬਾਲ ਕੱਢਣ ਵਾਲੀ ਕਿੱਧਰੋਂ ਆ ਗਈ? 2.5 ਕਿੱਲੇ ਤੂੰ ਕਿੱਥੋਂ ਲੈ ਕੇ ਆਈ ਸੀ?
ਨਹੀਂ, ਤੂੰ ਮੇਰੇ ਨਾਲ ਜ਼ਬਾਨ ਲੜਾਉਣੀ ਐ ਤੂੰ?
ਮੈਂ ਲੜਾਉਣ
ਹੈਂ? ਤੂੰ ਮੇਰੇ ਨਾਲ ਜ਼ਬਾਨ ਲੜਾਉਣੀ ਐ?
ਨਹੀਂ ਉਹ ਲੜ ਪਈਆਂ, ਬੂਆ ਮਰ ਜਾ, ਆ ਕੀ ਕੁੱਟ ਕਟਾਪਾ ਜਿਹਾ ਹੋ ਗਿਆ।
ਨਹੀਂ ਤੂੰ
ਨਹੀਂ ਬਸ ਕਰ ਜਾ, ਨੀ ਚਾਚੀ, ਨਹੀਂ ਬਸ ਕਰ ਜਾ, ਬਸ ਕਰ ਜਾ ਚਾਚੀ, ਆ ਕੀ ਕਰਦੀ ਹੈਗੀ?
ਨਹੀਂ ਕਾਹਨੂੰ ਕੁੜੀਏ ਤੇ ਪਾਈ ਰੱਖੇ ਨੇ।
ਇਹੋ ਜਿਹੀ ਕੀ ਗੱਲ ਹੋ ਗਈ?
ਦੇਖ ਲੈ ਭੈਣੇ, ਆ ਦੇਖ ਲੈ।
ਮੇਰੇ ਦੋਤੇ ਨੂੰ ਨਹੀਂ ਸਿਆਣ ਦੇਣੀ ਚੱਜ ਨਾਲ, ਰੋਟੀ ਦਿੰਦੀ ਚੱਜ ਨਾਲ, ਟੁੱਕਣ ਦਿੰਦੀ।
ਨਹੀਂ ਨਹੀਂ ਚਾਚੀ, ਇਹੋ ਜਿਹੀ ਤਾਂ ਕੋਈ ਗੱਲ ਹੈ ਹੀ ਨਹੀਂ ਕੁਲਵਿੰਦਰ ਦੀ। ਉਹੀ ਗੱਲ, ਅਸੀਂ ਸਾਰਾ ਦਿਨ ਦੇਖਦੀ ਰਹਿੰਦੇ ਹੈਗੇ।
ਨਹੀਂ ਭੈਣੇ।
ਕਾਹਨੂੰ ਸਿਰੇ ਸਿਰ ਹੋ ਗਈ?
ਨਹੀਂ ਭੈਣੇ, ਉਹੀ ਚੰਬਲ ਰਹੀ ਐ। ਲੈ ਲੈ, ਅੱਜ ਮੇਰੇ ਹੱਥ ਹੀ ਚੱਕਣ ਲੱਗ ਗਈ। ਕਈ ਦਿਨ ਹੋ ਗਏ ਇਹਨੂੰ ਤੜਫੀ ਜਾਂਦੀ ਨੂੰ। ਪਹਿਲਾਂ ਤਾਂ ਮੈਨੂੰ ਐ ਕਹਿੰਦੀ ਸੀ, ਕਹਿੰਦੀ ਤੂੰ ਦੁੱਧ ਨੂੰ ਚਾਹ ਪਾਣੀ ਨਹੀਂ ਚੱਜ ਦਾ ਕਰਕੇ ਦਿੰਦੀ ਹੈਗੀ, ਤੇ ਫਿਰ ਅੱਜ ਲੈ ਕਹਿੰਦੀ ਤੂੰ ਉਹਨੂੰ ਸੁੱਕੀ ਸਬਜ਼ੀ ਬਣਾ ਕੇ ਦਿਆ ਕਰ। ਮੈਂ ਇਹੀ ਗੱਲ ਕਹੀ ਹੈ ਭੈਣੇ, ਮੈਂ ਕਿਹਾ ਸੁੱਕੀਆਂ ਸਬਜ਼ੀਆਂ ਬੇਬੇ ਅੱਜ ਕੱਲ ਹਾਜ਼ਮੇ ਨਹੀਂ ਆਉਂਦੀਆਂ ਹੈਗੀਆਂ, ਬਿਮਾਰ ਹੋ ਜਾਊਗਾ ਮੁੰਡਾ। ਮੈਨੂੰ ਕਹਿੰਦੀ ਹਾਂ ਹਾਂ, ਤੂੰ ਤਾਂ ਪੈਸੇ ਲਾਉਣ ਦੀ ਮਾਰੀ ਕਰਦੀ ਹੈਗੀ। ਹੈਂ, ਇੱਕ ਦਿਨ ਮੈਨੂੰ ਬਿੰਦਰ ਤੋਂ ਗਾਲਾਂ ਦਵਾਤੀਆਂ। ਲੈ ਕਹਿੰਦੀ ਹੈ ਕਿ ਮੁੰਡੇ ਨੂੰ ਆਈਸਕ੍ਰੀਮ ਨਹੀਂ ਲੈਣ ਦਿੱਤੀ ਹੈਗੀ ਇਹਨੂੰ। ਲੈ ਇਹਦੀ ਵੀ ਦੱਸ ਭੈਣੇ, ਮੈਂ ਉਹਨੂੰ ਇਹੀ ਗੱਲ ਕਹੀ ਸੀ, ਮੈਂ ਕਿਹਾ ਚੱਲ ਘਰ ਦਾ ਆਪਣੇ ਦੁੱਧ ਹੈਗਾ ਭਾਈ, ਤੂੰ ਘਰੇ ਜਮਾ ਲਿਆ ਕਰ, ਹੈਂ, ਵੀ ਉਹ ਖਾ ਲਿਆ ਕਰ, ਇਹ ਬਾਹਰਲੀ ਨਾ ਬਿਮਾਰ ਹੋ ਜਾਏਗਾ।
ਨਹੀਂ ਹੋਰ ਭੈਣੇ, ਆਹ ਮੁੱਲ ਦੀਆਂ ਚੀਜ਼ਾਂ ਨਾਲ ਤਾਂ ਚਾਚੀ ਜਵਾਕ ਬਿਮਾਰ ਹੁੰਦਾਗਾ।
ਨੀ ਕਾਹਨੂੰ ਹੁੰਦਾ ਹੈ? ਤੇਰੇ ਮੂਹਰੇ ਸੱਚਾਈ ਬਣਦੀ ਐ ਇਹ।
ਨਹੀਂ ਨਹੀਂ ਚਾਚੀ, ਅੱਜ ਕੱਲ ਬਹੁਤ ਕੁਛ ਆਉਂਦਾਗਾ ਮੁੱਲ ਦੀਆਂ ਚੀਜ਼ਾਂ 'ਚ, ਜਵਾਕ ਬਿਮਾਰ ਹੋ ਜਾਂਦੇ ਨੇ, ਤੁਸੀਂ ਨਿੱਕੇ ਜਿਹੇ ਜਵਾਕ ਮਗਰ ਲੱਗ ਕੇ ਆਪ ਚ ਲੜੀ ਜਾਂਦੀ ਹੋ ਸਿਆਣੀਆਂ ਬਿਆਣੀਆਂ।
ਮੈਨੂੰ ਤਾਂ ਕਾਸੇ ਦੀ ਲੋੜ ਨਹੀਂ, ਮੈਂ ਤਾਂ ਉਹਦੇ ਦੁੱਧ ਨੂੰ ਆਪੇ ਦਾਲ ਬਣਾ ਦਿਆ ਕਰੂੰ, ਆਪੇ ਰੋਟੀਆਂ ਬਣਾ ਦਿਆ ਕਰੂੰ, ਸੁਣ ਗਿਆ?
ਨਾ ਬਣਾ ਦਿਆ ਕਰ ਬੇਬੇ, ਮੈਂ ਤਾਂ ਤੈਨੂੰ ਕੋਈ ਰੋਕਿਆ ਨਹੀਂ, ਤੂੰ ਉਹਦੇ ਨਹੀਂ ਬਣਾ ਦਿਆ ਕਰਦੀ, ਮੈਂ ਕਿਹੜਾ ਤੈਨੂੰ ਰੋਕਿਆ ਸੀ, ਮੈਂ ਬਣਾ ਕੇ ਦੇਊਂਗੀ।
ਹਾਂ, ਜਿੱਦੇ ਦਾ ਮੁੰਡਾ ਪੜਨ ਵਾਲਾ ਇਕੱਠੀ ਹੋ ਗਈ, ਇਕੱਠੀ ਹੋ ਗਈ ਵੀ ਕਿਉਂ ਲਾਤਾ?
ਨਹੀਂ ਚਾਚੀ,
ਲੈ ਦੇਖ ਲੈ ਭੈਣੇ।
ਢਿੱਲੇ ਨਹੀਂ ਗਿਆ
ਐ ਨਹੀਂ ਕਰਦੇ ਹੁੰਦੇ, ਸਿਆਣੀ ਬਿਆਣੀ ਐ ਤੂੰ, ਐ ਨਾ ਕਰਿਆ ਕਰ।
ਕੀ ਵੱਢਣੀ ਐ ਇਹ?
ਨਹੀਂ ਭੈਣੇ, ਲੈ ਦੇਖ ਲੈ, ਉਹ ਜਵਾਕ ਦਾ ਤਾਂ ਮੈਂ ਤੈਨੂੰ ਉਦੋਂ ਹੀ ਕਿਹਾ ਸੀ ਵੀ ਇਹ ਤਾਂ ਜਵਾਕ ਤੇ ਵੱਧ ਯਕੀਨ ਕਰੂਗੀ, ਜਵਾਕ ਤੇ ਤਾਂ ਯਕੀਨ ਆ ਗਿਆ, ਮੇਰੇ ਤੇ ਨਹੀਂ ਹੈਗਾ ਇਹਨੂੰ।
ਹੂੰ।
ਜੇ ਮੈਂ
ਨਹੀਂ, ਜਵਾਕ ਤਾਂ ਨਿਆਣਾ ਗਾ।
ਹਾਂ ਵੀ ਕਿਥੇ ਤਾਂ ਇਹੀ ਜਵਾਕ ਨੂੰ ਰੋਕੇ ਵੀ ਨਹੀਂ ਪੁੱਤ ਕੋਈ ਨਾ, ਤੇਰੀ ਮਾਮੀ ਹੈ, ਉਹ ਵੀ ਤੇਰਾ ਇੰਨਾ ਮੋਹ ਕਰਦੀ ਹੈ, ਜਵਾਕ ਨੂੰ ਸੱਚ ਆ ਜੇ।
ਜਿਹੋ ਜਿਹਾ ਆਪਾਂ ਸਮਝਾਵਾਂਗੇ ਉਹੋ ਜਿਹਾ ਹੀ ਸਮਝ ਜਾਂਦਾ ਜਵਾਕ।
ਉਹੋ ਜਿਹੀ ਆਊਗਾ ਉਹ, ਜਦੋਂ ਉਹਦੀਆਂ ਗੱਲਾਂ ਸੁਣੀ ਜਾਂਦੀ, ਉਹਦੇ ਗੱਲਾਂ ਦਾ ਹੰਗਾਰਾ ਭਰਦਾ ਹੈ, ਜਵਾਕ ਨੂੰ ਵੀ ਐਂ ਵੀ ਇਹੀ ਗੱਲ ਸੱਚੀ ਹੈਗੀ ਜਿਹੜੀ ਮੈਂ ਗੱਲ ਕਰਦਾ।
ਸੱਚੀ ਹੈਗੀ।
ਨਹੀਂ ਭੈਣੇ, ਹੁਣ ਕਹਿੰਦੀ ਹੈ ਨਾ ਮੈਂ ਤਾਂ ਆਪੇ ਬਣਾ ਕੇ ਦੇ ਦਿਆ ਕਰੂੰ ਜਾਂ ਬਣਾ ਕੇ ਦੇ ਦਿਆ ਕਰੇ, ਹੁਣ ਮੈਂ ਵੀ ਨਹੀਂ ਬਣਾ ਕੇ ਦਿੰਦੀ ਹੈਗੀ।
ਨਹੀਂ ਚੱਲ ਦੇਖ ਲੈਣ ਦੇ ਕੁਲਵਿੰਦਰੇ ਬਣਾ ਕੇ, ਕਿੰਨੇ ਕੁ ਦਿਨ ਬਣਾਊਗੀ, ਇੱਕ ਦਿਨ ਬਣਾਊਗੀ, ਦੋ ਦਿਨ ਬਣਾਊਗੀ।
ਹਾਂ ਭੈਣੇ, ਇੱਕ ਦਿਨ ਬਣਾਵੇ, ਦੋ ਦਿਨ ਬਣਾਵੇ, ਭਾਵੇਂ ਸਾਰੀ ਉਮਰ ਬਣਾਵੇ, ਹੁਣ ਮੈਂ ਦਿੰਦੀ ਹੋਈ ਨਹੀਂ ਉਹਨੂੰ ਚਾਹ ਪਾਣੀ ਬਣਾ ਕੇ। ਲੈ ਦੇਖ ਲੈ, ਦੇ ਤਾਂ ਨਾਮ ਮੈਨੂੰ ਤਾਂ ਇਹਨੇ।
ਬਸ ਆਹੀ ਕੁਛ ਹੀ ਅੱਜ ਕੱਲ ਤਾਂ। ਨੀ ਭੈਣੇ, ਤੂੰ ਐਂ ਗੌਰ ਕਰ, ਕਿਤੇ ਕੋਈ ਜੱਸੂ ਤਾਂ ਨੀ ਬਹਿਬਤ ਕਰੀ ਜਾਂਦਾ ਹੈਗਾ, ਉਂਗਲਾਂ ਲਾਈ ਜਾਂਦਾ।
ਨੀ ਭੈਣੇ, ਉਂਗਲਾਂ ਵਾਲੀ ਗੱਲ ਹੀ ਇਹ, ਪਹਿਲਾਂ ਮੈਨੂੰ ਐਂ ਦੱਸ, ਪਹਿਲਾਂ ਐਡਾ ਹੋ ਗਿਆ ਉਹ, ਕਿੱਦਾਂ ਦਾ ਆਇਆ, ਅੱਗੇ ਤਾਂ ਕਦੇ ਉਹਨੇ ਐਂ ਕਿਹਾ ਨਹੀਂ ਹੈਗਾ, ਲੱਗਿਆ ਉਹ ਹੁਣੀ ਹੈ ਥੋੜੇ ਟਾਈਮ ਦੇ। ਇਹ ਬੇਬੇ ਇੱਕ ਇਹ ਸਿਆਣੀ ਬਿਆਣੀ ਹੋ ਕੇ ਉਹਦੇ ਜਵਾਕ ਦਾ ਸੱਚ ਮੰਨੀ ਜਾਂਦੀ ਹੈ। ਚੱਲ ਮੈਂ ਤਾਂ ਕੀ ਗੌਰ ਕਰਾਂ, ਮੇਰੇ ਤਾਂ ਉਹ ਖਿਲਾਫ ਭੜਕਾਉਂਦਾ ਬੇਬੇ ਨੂੰ।
ਹੂੰ।
ਹੈ ਬੇਬੇ ਨੇ ਆਪ ਗੌਰ ਕਰਨੀ ਚਾਹੀਦੀ ਹੈ ਇਹ, ਹੈ ਵੀ ਦੇਖਾਂ ਜਿਹੜੀਆਂ ਇਹ ਗੱਲਾਂ ਕਰਦਾ ਹੈ, ਵੀ ਇਹ ਗੱਲਾਂ ਸਹੀ ਨੇ।
ਨਾ ਤੂੰ ਵੀ ਮਾੜੀ ਜਿਹੀ ਬਿੜਕ ਰੱਖਿਆ ਕਰ ਵੀ ਕੀ ਗੱਲਾਂ ਬਾਤਾਂ ਕਰਦਾਗਾ, ਕਿਤੇ ਜੱਸੂ ਦੀ ਬਹਿਬਤੀ ਹੋਣੀ ਆ ਇਹ, ਸੋਨੂੰ ਲੜਾਈ ਜਾਂਦਾ ਜਿਹੜਾ।
ਨਹੀਂ ਬਿੜਕ ਰੱਖ ਗਈ ਭੈਣੇ, ਮੈਂ ਆਈ ਸੀ, ਮੈਂ ਤਾਂ ਰਸੋਈ 'ਚ ਸੀਗੀ, ਇੱਥੇ ਗੱਲਾਂ ਸੁਣੀ ਗਈ, ਇੱਥੇ ਦੋਨੇ ਲੱਗੇ ਰਹੇ, ਨਾਨੀ ਉਹਦੀ ਨਾਨੀ ਟੱਪੀ ਉਹਦੇ ਕੋਲੇ ਪੂਰਾ, ਤੇ ਉਹਨੂੰ ਨੀ ਕੁਛ ਕਿਹਾ ਹੈਗਾ, ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ, ਤੇ ਉਹ ਵਾਰੇ ਵਗ ਗਿਆ ਇੰਨੇ ਤੇ ਇੰਨੇ ਮੈਂ ਆ ਕੇ ਸੁੱਤੀ ਪੁੱਛ ਲਿਆ, ਮੈਂ ਕੀ ਗੱਲ ਬੇਬੇ, ਕੀ ਕਹੀ ਜਾਨੀ ਹੈਗੀ?
ਅੱਛਾ। ਹੂੰ। ਅੱਛਾ।
ਤੇ ਮੇਰੇ ਗਾਲੀ ਪੈ ਗਈ, ਲੈ ਕਹਿੰਦੀ ਤੈਨੂੰ ਨੀ ਪਤਾ ਮੈਂ ਕੀ ਕਹੀ ਜਾਨੀ ਹੈ।
ਨਾ ਚਾਚੀ ਨੂੰ ਵੀ ਸੋਚਣੀ ਚਾਹੀਦੀ ਹੈ ਇਹ ਗੱਲ ਵੀ ਭਾਈ ਉਹ ਤਾਂ ਜਵਾਕ ਨਿਆਣਾ, ਜਿਹੋ ਜਿਹੀ ਆਪਾਂ ਸੀਖਤ ਦੇਵਾਂਗੇ ਉਹੋ ਜਿਹੀ ਆਉਂਦੀ ਹੈ ਜਵਾਕ ਨੂੰ।
ਇਹ ਤਾਂ ਕਿੱਥੋਂ ਸੀਖ ਤੋਂ ਉਹਨੂੰ ਤਾਂ ਕੀ ਦੇਣੀ ਸੀ, ਇਹ ਤਾਂ ਮੈਨੂੰ ਤਾਂ ਦਿਖਾਉਂਦੀ ਹੈ, ਕਹਿੰਦੀ ਮੇਰੇ ਕੋਲ ਲੈ 2.5 ਕਿੱਲੇ ਮੇਰੇ ਨਾਂ ਨੇ, ਮੈਂ ਤਾਂ ਐਂ ਕਰ ਦੂੰ।
ਸਮਾਂ ਦੀ ਐਂ ਕਰ ਕਰਕੇ ਜਵਾਕ ਨੂੰ ਵਿਗਾੜ ਦੂਗੀ।
ਬਗੈਰ ਵਾਲੀ ਗੱਲ ਹੈ, ਹੁਣ ਉਹ ਜਵਾਕ ਗਿਆ ਹੋਇਆ ਬਾਹਰੇ, ਜੇ ਉਹ ਸੁਣ ਲੈਂਦਾ ਵੀ ਮੇਰੀ ਨਾਨੀ ਨੂੰ 2.5 ਕਿੱਲੇ ਨੇ, ਉਹ ਫਿਰ ਟਿਕਦਾ ਥੋੜੀ, ਉਹ ਵੱਧ ਹੀ ਚੰਬਲ ਤਾਂ ਉਦੋਂ ਵੀ ਜਦੋਂ ਮੇਰੀ ਨਾਨੀ ਮੇਰੇ ਖਾਤਰ ਇੰਨਾ ਕਰਦੀ ਹੈਗੀ, ਲੜੀ ਜਾਂਦੀ ਹੈ ਮਾਮੀ ਨਾਲ, ਫਿਰ ਵੱਧ ਚੰਬਲਦੀ ਉਹ।
ਹੂੰ। ਹੂੰ। ਚੰਬਲਣ ਵਾਲੀ ਗੱਲ ਹੀ ਹੈ ਭੈਣੇ, ਇਹ ਤਾਂ ਫਿਰ ਚੰਬਲਾਉਣ ਵਾਲੀ ਹੋਈ ਹੈ।
ਹਾਂ, ਇਹ ਇਹੀ ਗੱਲ ਹੈ, ਇਹਨੂੰ ਇਸੇ ਨੂੰ ਦੁੱਖ ਮਿਲੂ ਭੈਣੇ।
ਨਹੀਂ ਹੋਰ ਭੈਣੇ, ਦੁੱਖ ਤਾਂ ਦੇਊਗਾ, ਇਹ ਚਾਚੀ ਨੂੰ ਆਪ ਨੂੰ ਸੋਚਣੀ ਚਾਹੀਦੀ ਸੀ ਗੱਲ, ਦੋਤੇ ਤਾਂ ਉਹੀ ਗੱਲ ਹਰਾਮਖੋਰ ਹੁੰਦੇ ਨੇਗੇ।
ਹਾਂ ਭੈਣੇ, ਜੇ ਇਹ ਸੋਚਦੀ ਫਿਰ ਤਾਂ ਆਹ ਕੰਮ ਹੁੰਦੀ ਨਾ, ਇਹ ਸੋਚਣੀ ਤਾਂ ਚਾਹੀਦੀ ਸੀ ਬੇਬੇ ਨੂੰ, ਹੈ ਵੀ ਕਿਉਂ ਰੱਖਿਆ ਜਵਾਕ ਇੱਥੇ।
ਹੂੰ। ਹਾਂ ਭੈਣੇ, ਜੇ ਇਹ ਗੱਲ ਤੂੰ ਕਹੇਂਗੀ, ਇਹ ਗੱਲ ਦੂਰ ਜਾਂਦੀ ਹੈ ਫਿਰ।
ਹਾਂ ਭੈਣੇ, ਉਹੀ ਤਾਂ ਗੱਲ ਹੈ, ਤਾਂ ਹੀ ਤਾਂ ਮੈਂ ਬੋਲੀ ਨਹੀਂ, ਮੈਂ ਤਾਂ ਅਨਸਰ ਦੇ ਨੂੰ ਬੋਲੀ ਹੈ। ਜਿਹੜੇ ਹਿਸਾਬ ਨਾਲ ਇਹਨਾਂ ਨੇ ਮੈਨੂੰ ਤੰਗ ਕਰ ਰੱਖਿਆ ਹੈ, ਦੋਨਾਂ ਮਾਂ ਪੁੱਤਾਂ ਨੇ, ਉਹਦੇ ਭੋਰਾ ਭਰ ਜਵਾਕ ਦੇ ਮਗਰ ਲੱਗ ਕੇ, ਮੇਰਾ ਤਾਂ ਇੰਝ ਹੀ ਕਰਦਾ ਹੈ ਵੀ ਮੈਂ ਘਰ ਛੱਡ ਕੇ ਹੀ ਵਗ ਜਾ।
ਨਹੀਂ ਨਹੀਂ ਕੁਲਵਿੰਦਰੇ, ਘਰ ਛੱਡ ਕੇ ਨਾ ਜਾਈਂ, ਇਹਨਾਂ ਦਾ ਕੀ ਜਾਊਗਾ, ਤੇਰਾ ਘਰ ਖਰਾਬ ਹੋ ਜਾਊਗਾ।
ਨਹੀਂ ਭੈਣੇ, ਘਰ ਮੇਰਾ ਕਾਹਦਾ ਹੈ? ਪਹਿਲਾਂ ਮੈਨੂੰ ਐਂ ਦੱਸ, ਮੈਂ ਤਾਂ ਇਕੱਲਾ ਕੰਮ ਕਰਨ ਵਾਲੀ ਹੈਗੀ ਹੈ, ਉਹ ਮੇਰਾ ਕੰਮ ਕਰਿਆ ਹੋਇਆ ਵੀ ਇਹਨਾਂ ਨੇ ਖੇਚ ਪਾਤਾ, ਅਗਲੇ ਤੈਨੂੰ ਤਾਂ ਕੁਛ ਕਰਨਾ ਹੀ ਨਹੀਂ ਆਉਂਦਾ।
ਨਹੀਂ ਨਹੀਂ ਕੁਲਵਿੰਦਰੇ, ਘਰ ਤਾਂ ਤੇਰਾ ਹੀ ਹੈਗਾ, ਹੁਣ ਇਹ ਕਿੰਨਾ ਕੁ ਚਿਰ ਹੈਗੀ।
ਨਹੀਂ ਭੈਣੇ, ਉਹਨੂੰ ਤਾਂ ਆਈ ਹੈ ਵੀ ਘਰ ਮੇਰਾ ਹੀ ਹੈ, ਇਹ ਤਾਂ ਉਹੀ ਆਈ ਹੋਈ ਹੈ, ਇੰਨੀ ਇਹ ਸਮਝਦੀ ਹੈਗੀ ਕਿੰਨੇ ਚਿਰ ਨੂੰ। ਨਾਲੇ ਇਹਨੂੰ ਕੀ ਹੁੰਦਾ, ਇਹ ਤਾਂ ਘੋੜੇ ਵਰਗੀ ਪਈ ਹੈ ਹਜੇ, ਕੋਈ ਲਿੱਸੀ ਰਾਮੀ ਹੈ ਕਿਸੇ ਪਾਸੇ।
ਕੀ ਜਾਣ ਜਾਣ ਲਾਈ ਐ? ਜਾਨੀ ਐ 100 ਵਾਰੀ ਜਾ, ਮੇਰਾ ਦੋਤਾ ਤਾਂ ਇੱਥੇ ਹੀ ਰਹੂਗਾ। ਸੁਣ ਲਈ ਮੇਰੀ ਗੱਲ? ਮੇਰਾ ਦੋਤਾ ਨਹੀਂ ਆਂਦਾ।
ਨਾ ਨੀ ਚਾਚੀ, ਇਹਦਾ ਵੀ ਘਰ ਹੈਗਾ, ਐ ਕਿਵੇਂ ਵਗ ਜੂਗੀ ਇਹ?
ਫਿਰ ਇਹ ਕਿਉਂ ਕਹਿੰਦੀ ਐ ਵੀ ਮੈਂ ਜਾਊਂ ਜਾਊਂਗੀ ਜਾਊਂਗੀ? ਇਹਨੂੰ ਨਹੀਂ ਪਤਾ ਵੀ ਮੇਰਾ ਘਰ ਹੈ?
ਵੀ ਨਾ ਤੂੰ ਵੀ ਮਾੜਾ ਜਿਹਾ ਸੋਚ ਸਮਝ ਕੇ ਚੱਲ, ਇੰਨਾ ਨੀ ਧੱਕਾ ਕਰਦੇ ਹੁੰਦੇ ਹੈਗੇ, ਹੱਥ ਚੱਕਣਾ ਤਾਂ ਬਹੁਤ ਮਾੜੀ ਗੱਲ ਹੈ।
ਕੀ ਸੋਚ ਸਮਝ ਕੇ ਚੱਲਿਆ ਜਦੋਂ ਭਾਈ ਸਮਝਦੀ ਨਹੀਂ?
ਤੇਰਾ ਵੀ ਚੰਗਾ ਨੀ ਲੱਗਦਾ ਇਹ ਕੰਮ।
ਜਦੋਂ ਸਮਝਦੀ ਨਹੀਂ, ਕਹਿ ਕੇ ਥੱਕ ਗਈ।
ਚੱਲ ਤੈਨੂੰ ਨਹੀਂ ਫਰਕ ਪੈਂਦਾ ਬੇਬੇ, ਮੈਂ ਵਗ ਜਾਨੀ ਆ, ਠੀਕ ਹੈ?
ਵਗ ਜਾ ਵਗ ਜਾ,
ਆਹੋ।
ਨਹੀਂ ਨਹੀਂ
ਨਹੀਂ ਭੈਣੇ, ਇਹ ਨਹੀਂ ਸਮਝਦੀ ਹੈਗੀ, ਮੈਂ ਹੀ ਵਗ ਜਾਨੀ ਆ।
ਮੇਰਾ ਦੋਤਾ ਤਾਂ ਇੱਥੇ ਰਹੂਗਾ। ਤੂੰ ਜਾ, ਹੋ ਜਾ ਲੰਮੀ ਚੌੜੀ ਜਾ ਕੇ। ਮੈਂ ਵਗ ਜਾਨੀ ਆ, ਮੈਂ ਵਗ ਜਾਨੀ ਆ।
ਨਹੀਂ ਚਾਚੀ, ਐ ਨੀ ਕਰਦੇ ਹੁੰਦੇ, ਤੁਹਾਡਾ ਘਰ ਖਰਾਬ ਹੋ ਜਾਊਗਾ ਜੇ ਕੁਲਵਿੰਦਰ ਵਗ ਗਈ।
ਨਹੀਂ ਖਰਾਬ ਕਾਹਨੂੰ, ਦਰਿਆ ਰੱਖਦੀ ਹੈ ਜਵਾਕ ਨਾਲ ਸਾਰਾ ਦਿਨ ਸੁਖਪ੍ਰੀਤ।
ਦਰਿਆਤ ਦੀ ਨੀ ਗੱਲ ਹੁੰਦੀ ਚਾਚੀ, ਤੁਸੀਂ ਜਵਾਕ ਮਗਰ ਲੱਗ ਕੇ ਸਿਆਣੀਆਂ ਬਿਆਣੀਆਂ ਨਾ ਤੁਸੀਂ ਐ ਕਰੋ, ਘਰ ਤੇ ਅਸਰ ਬਹੁਤ ਮਾੜਾ ਪਈ ਜਾਂਦਾ ਤੁਹਾਡੇ ਇਹ।
ਜਵਾਕ ਨੂੰ ਟੁਕੜੇ ਦੀ ਬੁਰਕੀ ਨੀ ਚੱਜ ਦੀ ਦੇਣੀ, ਕੋਈ ਚਾਹ ਨੀ ਚੱਜ ਦੀ ਦੇਣੀ, ਚਾਹ ਚ ਪਾਣੀ ਪਾ ਦਿੰਦੀ ਆ, ਲੈ ਜੱਸੂ ਨੇ ਦੱਸਿਆ ਮੈਨੂੰ।
ਨਾ ਐ ਚਾਹ ਚ ਕਿਵੇਂ ਪਾਣੀ ਪਾ ਦਿੰਦੀ ਆ ਚਾਚੀ? ਉਹੀ ਚਾਹ ਉਹ ਸੋਨੂੰ ਵੀ ਪਿਆਉਂਦੀ ਹੋਣੀ ਆ, ਉਹ ਕਿਹੜਾ ਕੱਲੇ ਨੂੰ ਪਾਉਂਦੀ ਹੋਣੀ ਪਾਣੀ।
ਨਹੀਂ ਜੱਸੂ ਦੱਸਦਾ ਮੈਨੂੰ, ਮੈਨੂੰ ਕਿੱਥੇ ਪਤਾ ਲੱਗਦਾ ਹੈ?
ਤੁਸੀਂ ਜਵਾਕ, ਚਾਚੀ ਤੂੰ ਸਿਆਣੀ ਬਣ, ਜਵਾਕ ਦੀਆਂ ਗੱਲਾਂ ਨਾ ਕੱਲੇ ਦੀਆਂ ਸੁਣ, ਤੂੰ ਮਾੜਾ ਜਿਹਾ ਸੋਚ ਸਮਝ ਗੱਲ ਨੂੰ।
ਨਹੀਂ ਐ ਜੱਸੂ ਝੂਠ ਨਹੀਂ ਬੋਲਦਾ ਸੁਖਪ੍ਰੀਤ।
ਨਹੀਂ ਜੱਸੂ ਤਾਂ ਨਿਆਣਾ ਹੈਗਾ, ਤੂੰ ਫਿਰ ਮੈਂ ਤੈਨੂੰ ਵਾਰ-ਵਾਰ ਕਹਿਨੀ ਆ ਵੀ ਜਵਾਕ ਮਗਰ ਲੱਗ ਕੇ ਨਾ ਤੁਸੀਂ ਆਪਦਾ ਘਰ ਖਰਾਬ ਕਰੋ।
ਤੈਨੂੰ ਪਤਾ ਨਹੀਂ, ਤੇਜ਼ ਹੈ ਥੋੜੀ ਜੀ।
ਲੈ ਨੀ ਚਾਚੀ, ਕੁਲਵਿੰਦਰ ਤਾਂ ਉਹ ਜਾਂਦੀ ਹੈਗੀ, ਲੈ ਮੈਂ ਰੋਕਦੀ ਆ, ਚੱਲ ਚੰਗਾ ਉਹਨੂੰ।
ਰੋਕ ਲੈ ਜੇ ਰੁਕਦੀ ਹੈ।
ਨਹੀਂ ਨਹੀਂ ਕੁਲਵਿੰਦਰੇ, ਸਿਆਣੀ ਬਣ ਜਾ ਭੈਣੇ, ਘਰ ਛੱਡ ਕੇ ਨੀ ਲੋਟ ਆਉਂਦਾ ਹੁੰਦਾ।
ਨਹੀਂ ਭੈਣੇ, ਮੇਰਾ ਜੀ ਨਹੀਂ ਕਰਦਾ ਹੈਗਾ ਘਰ ਛੱਡਣ ਨੂੰ, ਇਹ ਲੋਟ ਨਹੀਂ ਆਉਂਦੀ ਹੈਗੀ ਉਹਨਾਂ ਚਿਰ, ਇਹੀ ਕੁਛ ਕਰਾ ਕੇ ਹਟੂਗੀ। ਅੱਜ ਜੇ ਛੜਾ ਦੇ ਘਰ ਮੇਰਾ, ਭਾਵੇਂ ਕੱਲ ਨੂੰ ਛੜਾ ਦੇ, ਭੈਣ ਬਣ ਕੇ ਤੂੰ ਮੈਨੂੰ ਰੋਕਣਾ, ਮੈਨੂੰ ਵਗ ਜਾਣ ਦੇ।
ਨਹੀਂ ਨਹੀਂ, ਫੇਰ ਉਹੀ ਗੱਲ, ਸਾਡਾ ਤਾਂ ਰੋਕਣਾ ਬਣਦਾ ਗਾ।
ਕੋਈ ਨਾ ਭੈਣੇ, ਸ਼ਾਬਾਸ਼ ਏ ਤੇਰੇ, ਤੈਂ ਰੋਕਿਆ ਮੈਨੂੰ, ਪਰ ਮੈਂ ਰੁਕ ਨਹੀਂ ਸਕਦੀ ਹੈਗੀ।
ਨਹੀਂ ਨਹੀਂ ਚਾਚੀ, ਇਹ ਗੱਲ ਤੇਰੀ ਮੈਨੂੰ ਚੰਗੀ ਨਹੀਂ ਲੱਗੀ, ਤੈਂ ਵੀ ਕੁਲਵਿੰਦਰ ਨਾਲ ਥੋੜਾ ਜਿਹਾ ਧੱਕਾ ਕੀਤਾ।
ਨਹੀਂ ਇਹ ਲੋਟ ਨਹੀਂ ਆਉਂਦੀ, ਮੇਰੇ ਦੋਤੇ ਨੂੰ ਝੱਲਦੀ ਨਹੀਂ ਸੁਖਪ੍ਰੀਤ। ਮੈਂ ਦੱਸਾਂ ਦੋਤੇ ਨੂੰ ਕਿਵੇਂ ਮਾੜਾ ਕਾਹੀ ਚੱਲਦਾ ਸਾਰਾ ਦਿਨ। ਬੇ ਤੂੰ ਪੁੱਤ ਕਿੱਧਰ ਭੱਗ ਗਿਆ ਤੀ?
ਹੈਰੀ ਲਵੇ ਭੱਗ ਗਿਆ ਸੀ ਨਾਨੀ ਮੈਂ ਤਾਂ ਖੇਡਣ।
ਲੈ ਦਿੰਦਾ ਕਿਹੜਾ ਹੈਰੀ ਕੋਲ ਵਗ ਗਿਆ, ਹੈਰੀ ਕੋਲ ਵਗ ਗਿਆ।
ਹੋਰ ਫਿਰ ਘਰੇ ਜੀ ਨਹੀਂ ਲੱਗਦਾ ਹੈਗਾ।
ਤੇ ਤੂੰ ਤਾਂ ਮੇਰੀ ਜਾਨ ਬਹੁਤ ਦੁਖੀ ਕਰਕੇ ਜੱਸੂਆ।
ਕਿਉਂ, ਮੈਂ ਕੀ ਕਿਹਾ ਤੈਨੂੰ?
ਆ ਪੁੱਛ ਲੈ ਤੇਰੀ ਮਾਮੀ ਨੂੰ।
ਜੱਸੂ ਦੇਖ ਲੈ, ਤੇਰੀ ਨਾਨੀ ਨੇ ਤੇਰੀ ਮਾਮੀ ਘਰੋਂ ਕੱਢਤੀ ਤੇਰੇ ਪਿੱਛੇ, ਤੇਰੀਆਂ ਗੱਲਾਂ ਸੁਣ ਕੇ।
ਕਿਉਂ ਮਾਮੀ?
ਤੂੰ ਕਿਹਾ ਹੋਊ ਤੇਰੀ ਨਾਨੀ ਨੂੰ ਵੀ ਮੈਨੂੰ ਚਾਹ ਪਾਣੀ ਨਹੀਂ ਵਧੀਆ ਬਣਾ ਕੇ ਦਿੰਦੀ, ਰੋਟੀ ਟੁੱਕ ਨਹੀਂ ਵਧੀਆ ਦਿੰਦੀ ਮੇਰੀ ਮਾਮੀ, ਵੀ ਮੇਰੇ ਨਾਲ ਫਰਕ ਰੱਖਦੀ ਆ।
ਨਾ ਫਿਰ ਨਾਨੀ ਤੂੰ ਘਰੋਂ ਕੱਢਤੀ?
ਫਿਰ ਹੋਰ ਕੀ ਕਰਾਂ ਮੈਂ, ਹੋਰ ਕੀ ਕਰਾਂ? ਮੇਰੇ ਦੋਹਤੇ ਨੂੰ ਕੋਈ ਮਾੜਾ ਬੋਲੇ ਮੈਂ ਬਖਸ਼ੂੰਗੀ? ਮੈਂ ਦਿਹਾੜ ਕੇ ਨਹੀਂ ਰੱਖ ਦੂੰ। ਹਜੇ ਤਾਂ ਉਹ ਬਾਗੀ ਤੋਂ ਸ਼ੁਕਰ ਕਰ।
ਹੈ ਨਾਨੀ, ਮੈਨੂੰ ਨਹੀਂ ਪਤਾ ਸੀ ਤੂੰ ਮੇਰੇ ਮਗਰ ਲੱਗ ਜਾਏਗੀ। ਮੈਂ ਤਾਂ ਉਹੀ ਸੋਬਤੀ ਗੱਲ ਕੀਤੀ ਸੀ, ਮੈਨੂੰ ਕੀ ਪਤਾ ਸੀ ਇੰਨਾ ਸਟੈਂਡ ਲੈ ਲੇਂਗੀ ਤੂੰ।
ਵੇ ਨਾਨੀਆਂ ਨੂੰ ਦੋਤੇ ਪਿਆਰੇ ਹੁੰਦੇ ਨੇ, ਦੋਤੇ ਕੁਛ ਵੀ ਕਹਿ ਦੇਣਾ ਨਾਨੀਆਂ ਨੂੰ ਮੰਨਣਾ ਪੈਂਦਾ ਹੈ।
ਕਿਉਂ ਚਾਚੀ, ਉਹੀ ਗੱਲ ਹੋ ਗਈ। ਮੈਂ ਤੈਨੂੰ ਕਿਹਾ ਸੀਗਾ ਵੀ ਤੁਸੀਂ ਜਵਾਕ ਮਗਰ ਲੱਗ ਕੇ ਨਾ ਆਪਦਾ ਘਰ ਖਰਾਬ ਕਰੋ, ਇਹ ਤਾਂ ਨਿਆਣਾ ਰਹਿ ਗਿਆ ਉਹੀ।
ਹੈ ਮਾਮੀ, ਨਿਆਣਾ ਨਹੀਂ ਹੈਗਾ ਮੈਂ ਤਾਂ ਮੇਰੇ ਮਾਮੇ ਨੂੰ ਜਾਣ ਕੇ ਤੰਗ ਕਰਦਾ ਹੁੰਦਾ ਸੀਗਾ।
ਲੈ ਭਾਈ, ਫਿਰ ਤੂੰ ਤਾਂ ਉਹੀ ਗੱਲ ਸਾਬਤ ਕਰਤੀ। ਕਹਿੰਦੇ ਤਾਂ ਹੁੰਦੇ ਨੇਗੇ ਵੀ ਨਾਨਕਿਆਂ ਵਾਸਤੇ ਦੋਤੇ ਹਰਾਮਖੋਰ ਹੁੰਦੇ ਨੇਗੇ।
ਹਾਂ, ਇਹ ਗੱਲਾਂ ਸੱਚੀਆਂ ਨੇ। ਕਿਸੇ ਸਿਆਣੇ ਨੇ ਐਵੇਂ ਨਹੀਂ ਕਿਹਾ ਵੀ ਦੋਤੇ ਹਰਾਮਖੋਰ ਹੁੰਦੇ ਨੇ। ਇਹਨੇ ਤਾਂ ਕਵੀ ਨੇ ਤਪਾਤੀ ਮੈਂ, ਹਾਂ ਤਪਾ ਨਹੀਂ ਦਿੱਤੀ, ਨਹੀਂ ਤਾਂ ਉਹ ਘਰੋਂ ਕਢਾਤੀ।
ਨਾ ਮੈਂ ਕਿਹਾ ਸੀ ਨਾਨੀ ਵੀ ਘਰੋਂ ਕੱਢ ਦੇ।
ਜੇ ਤੂੰ ਨਾ ਹੀ ਕੁਛ ਬੋਲਦਾ ਮੈਨੂੰ ਗੁੱਸਾ ਆ ਗਿਆ, ਤੂੰ ਕੋਈ ਉਂਗਲਾਂ ਲਾਈ ਗਿਆ ਲਾਈ ਗਿਆ।
ਉਹਨਾਂ ਨੇ ਮੇਰੀ ਗੱਲ ਤਾਂ ਮੈਂ ਮੰਨਦਾ ਵੀ ਗਲਤ ਆ, ਮਾਮੇ ਦੇ ਕਹਿਣ ਵਾਂਗੂ ਵੀ ਦੋਤੇ ਹਰਾਮਖੋਰ ਹੁੰਦੇ ਨੇ, ਮੈਂ ਤਾਂ ਕਹਾਣੀ ਸੱਚ ਕਰਤੀ। ਮਾਮੇ ਦੀਆਂ ਇੰਨੇ ਸਾਲਾਂ ਦੀਆਂ ਰੋਟੀਆਂ ਪਕਾਈਆਂ ਹੋਈਆਂ ਮੈਂ ਤਾਂ ਖੂਹ ਖਾਤੇ ਪਾਤੀਆਂ।
ਫਿਰ ਉਹਨੂੰ ਪੁੱਤ ਫੋਨ ਲਾ ਕੇ ਦੇਖ ਲੈ, ਆ ਜੂਗੀ ਘਰੇ। ਤੂੰ ਤਾਂ ਚੱਲ ਜਿਹੜਾ ਕੁਛ ਕਰਨਾ ਤੀ ਕਰਤਾ, ਤੂੰ ਕਹਿ ਦੇ ਤੇਰੇ ਆਖੇ ਲੱਗ ਜੂਗੀ, ਮਾਮੀ ਘਰੇ ਆ ਜਾ। ਤੈਂ ਇਕੱਲਾ ਉਹਦੀ ਨਹੀਂ ਹਰਾਮ ਕਰੀਆਂ, ਮੇਰੀਆਂ ਵੀ ਹਰਾਮ ਕਰਤੀਆਂ। ਤੇਰੇ ਪਿੱਛੇ ਲੱਗ ਕੇ ਮੈਂ ਉਹਦੇ ਨਾਲ ਕੀ ਕੁਛ ਕਰਤਾ, ਉਹ ਘਰੋਂ ਬਾਗੀ। ਮੈਥੋਂ ਹੁਣ ਇੰਨਾ ਕਿੱਥੇ ਬਣਦਾ ਕੰਮ। ਉਹਨੂੰ ਲਾ ਲਾ ਹਜੇ ਵੀ ਫੋਨ ਫਾਨ ਲਾ ਲੈ, ਕਹਦੇ ਮਾਮੀ ਘਰੇ ਆ ਜਾ। ਮੰਨ ਲੈ ਆਪਦਾ ਪਛਤਾਵਾ ਗਲਤੀ ਦਾ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Pendu lok pb31 ਦੇ ਨਾਲ। ਸਾਡੀਆਂ ਪੰਜਾਬੀ ਤੇ ਪਰਿਵਾਰਕ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਜ਼ਰੂਰ ਕਰਦਿਆ ਕਰੋ। ਜੋ ਸਾਡੇ ਮੇਰੇ ਵੀਰ ਤੇ ਭੈਣਾਂ ਪਹਿਲਾਂ ਤੋਂ ਸ਼ੁਰੂ ਤੋਂ ਕਮੈਂਟਾਂ ਦੇ ਜੁੜੇ ਹੋਏ ਨੇ, ਹੁਣ ਉਹਨਾਂ ਦੀ ਵਾਰੀ ਕਮੈਂਟ।
ਦਲਜੀਤ ਜੀਤੀ, ਬੱਲੂ ਜਗਦੇਵ, ਪ੍ਰੀਤ ਚਹਿਲ, ਜਸਵਿੰਦਰ ਕੌਰ, ਪਿੰਡਾਂ ਵਾਲੀ ਬੀਬੀ 19, ਨਰਿੰਦਰ ਗਿੱਲ, ਜਗਜੀਤ ਸਿੰਘ, ਸਿੰਘ ਜਗਦੇਵ, ਬਲਜੀਤ ਕੌਰ, ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ।
ਧੰਨਵਾਦ ਜੀ, ਸਾਨੂੰ ਇਸੇ ਤਰ੍ਹਾਂ ਕਮੈਂਟ ਕਰਦੇ ਰਹੋ, ਅਸੀਂ ਤੁਹਾਡੇ ਨਾਮ ਬੋਲਦੇ ਰਿਹਾ ਕਰਾਂਗੇ। ਸਤਿ ਸ੍ਰੀ ਅਕਾਲ।